ਦੇਖ ਸਕਦੇ ਤੁਸੀਂ, ਹਰ ਕਿਸੇ ਦਾ ਧਰਮ ਦਾ ਆਪਣਾ ਹੁੰਦਾ ਨਾ। ਇੱਥੇ ਤੁਹਾਨੂੰ ਮੈਂ ਟਾਇਲਟ ਦਿਖਾਉਣਾ ਚਾਹੁੰਦਾ ਆ ਵੀ ਆਪਣੀ ਟਾਇਲਟ ਕਿੱਦਾਂ ਦੀ ਹੁੰਦੀ ਹੈ ਤੇ ਇੱਥੇ ਟਾਇਲਟ ਕਿੱਦਾਂ ਦੀ ਆ। ਦੇਖੋ, ਇਹ ਆਹ ਹੈ ਜੀ ਟਾਇਲਟ, ਠੀਕ ਹੈ ਜੀ। ਇਹਦੇ ਵਿੱਚ ਸਭ ਕੁਝ ਮਿੱਟੀ ਮੁੱਟੀ ਪਈ ਆ, ਇੱਥੇ ਕਰਨੀ ਪੈਂਦੀ ਹੈ, ਠੀਕ ਹੈ। ਇੱਥੋਂ ਫਿਰ ਮੁੜ ਕੇ ਆਹ ਮਿੱਟੀ ਪਈ ਆ, ਭਰ ਕੇ ਉੱਪਰ ਸਾਈਡ ਤੇ ਆਹ ਸਿਸਟਮ ਆ ਜੀ। ਦੋਸਤੋ, ਕੀ ਹਾਲ ਚਾਲ ਜੀ? ਸਵਾਗਤ ਕਰਦੇ ਹਾਂ ਤੁਹਾਡਾ ਅੱਜ ਆਪਾਂ Kaza ਦੇ ਵਿੱਚ। Spiti Kaza ਇੱਕੋ ਹੀ ਗੱਲ ਆ, ਥੋੜਾ ਬਹੁਤਾ ਫਰਕ ਆ। ਰੁਕਣਾ ਤਾਂ ਸੀ Spiti ਸੀਗਾ, ਕਿਸੇ ਵਜ੍ਹਾ ਕਰਕੇ Kaza ਆ ਗਏ। ਪੰਜ ਛੇ ਕਿਲੋਮੀਟਰ ਇੰਨਾ ਕੀ ਹੈ ਨਾ ਭਾਜੀ। ਬਾਕੀ ਤੁਹਾਨੂੰ ਦੱਸਿਆ ਵੀ ਰਾਤੀ ਆਪਾਂ ਇੱਥੇ ਪਹੁੰਚੇ ਸੀਗੇ, ਸਵੇਰ ਦੇ ਵੱਜ ਚੁੱਕੇ ਆ ਅੱਠ, ਦੇਖ ਸਕਦੇ ਸੱਤ ਵੱਜ ਕੇ ਛਪੰਜਾ ਮਿੰਟ। ਤੇ ਸਾਡੇ ਕਮਰੇ ਦਾ ਹਾਲ ਪਤਾ ਦੇਖ ਸਕਦੇ ਸੀ ਰੂਮ ਦਾ। ਇੱਧਰ ਭਾਈ ਹੁਣੀ ਸੁੱਤੇ, ਇੱਧਰ ਖਲਾਰਾ ਦੇਖ ਸਕਦੇ ਤੁਸੀਂ। ਠੰਡ ਟੈਂਪਰੇਚਰ ਹੋਇਆ ਹੈ ਜੀ ਪੂਰਾ ਇੱਕ। ਤੇ ਬਾਹਰ ਲੈ ਤੁਹਾਨੂੰ ਹਾਲਾਤ ਦਿਖਾਈਏ ਆਪਾਂ, ਬਾਹਰ ਬਹੁਤ ਜ਼ਿਆਦਾ ਠੰਡ ਆ। ਮੈਂ ਥੋੜਾ ਤੁਹਾਨੂੰ ਦਿਖਾਉਣਾ ਆਪਣਾ ਹੋਟਲ ਦਾ ਬਾਹਰੋਂ ਕਿੱਦਾਂ ਦਾ ਅਸੀਂ ਰੂਮ ਲਿਆ ਸੀ, ਕਿੱਦਾਂ ਦਾ ਨਹੀਂ। ਲਓ ਵੀ ਮਿੱਤਰੋ, ਤੁਸੀਂ ਚੈੱਕ ਕਰ ਸਕਦੇ ਆ, ਬਾਹਰ ਨਿਕਲਦੇ ਸਾਰ ਇੰਨੀ ਕੁ ਠੰਡੀ ਹਵਾ ਨਾ, ਇੰਨੀ ਕੁ ਜ਼ਿਆਦਾ ਠੰਡੀ ਹਵਾ ਆ, ਗੱਲ ਹੀ ਛੱਡ ਦਿਓ। ਇੱਕ ਸਾਡਾ ਬੰਦਾ ਉਹ ਖੜਾ ਆ, ਕਿੱਦਾਂ ਮਹਾਰਾਜ, ਠੀਕ ਆ? ਆ ਸਾਡੀ ਗੱਡੀ ਖੜੀ ਆ, ਦੇਖ ਸਕਦੇ ਤੁਸੀਂ। ਇਦਾਂ ਆ ਵੀ ਅਸੀਂ ਜਿਹੜਾ ਨਾ Kaza, ਓਲਡ Kaza 'ਚ ਆ ਗਏ ਸੀਗੇ। ਅਸੀਂ ਜਦੋਂ ਪਹਿਲਾਂ ਬਾਹਰ ਨਿਕਲ ਕੇ ਹਾਈਵੇ ਦੇ ਉੱਤੇ ਨਾ Kaza ਦੇ ਵਿੱਚ ਰੂਮ ਪਤਾ ਕੀਤੇ ਰਾਤੀ, ਉਹਨਾਂ ਦੇ ਪੈਸੇ ਬਹੁਤ ਮੰਗਦੇ, ਪੱਚੀ ਸੌ, ਤਿੰਨ ਹਜ਼ਾਰ। ਤੇ ਇੱਥੇ ਜਦੋਂ ਅੰਦਰ ਵੜੀਏ, ਤੁਸੀਂ ਵੀ ਜਦੋਂ ਆਉਂਦੇ ਆ ਨਾ, ਅੰਦਰ ਆ ਜਾਓ ਓਲਡ Kaza, ਤੇ ਉਹ ਰੋਡ ਥੋੜਾ ਹਾਈਵੇ ਉੱਪਰ ਆ, ਉਹ ਜੇ ਅੰਦਰਲੀ ਸਾਈਡ ਆ ਜਾਂਦੇ ਤੇ ਆਹ ਦੇਖ ਲਓ, ਅਸੀਂ ਇੱਥੇ ਰੂਮ ਲਿਆ, ਤੁਹਾਨੂੰ ਦਿਖਾਈ ਦਿੱਤਾ ਹੈ ਨਾ, ਬਾਈ ਸੌ ਰੁਪਏ ਦੇ ਵਿੱਚ ਸਾਨੂੰ ਮਿਲਿਆ ਆ। ਦੇਖ ਲਓ, ਇੱਕ ਦੋ ਤਿੰਨ ਬੈੱਡ ਆ, ਦੋ ਛੋਟੇ ਇੱਕ ਵੱਡਾ, ਤੇ ਹੀਟਰ ਹੁਟਰ ਸਾਰਾ ਕੁਝ, ਹੀਟਰ ਕਹਿ ਤਾ, ਪਾਣੀ ਗਰਮ ਕਰਨ ਵਾਲਾ ਸਾਰਾ ਕੁਝ ਲੱਗਾ ਹੋਇਆ। ਬਾਕੀ ਤਿਆਰੀਆਂ ਚੱਲਦੀਆਂ, ਸਾਰੇ ਨਹਾ ਰਹੇ ਆ, ਮੈਂ ਵੀ ਨਹਾਉਣ ਲੱਗਾ ਬਸ ਤਿਆਰ ਹੋ ਕੇ। ਅੱਜ ਆਪਾਂ ਸਾਰਾ ਐਕਸਪਲੋਰ ਕਰਾਂਗੇ Kaza Spiti, ਜੋ ਵੀ ਲਾਗੇ ਲਾਗੇ ਵਧੀਆ ਵਧੀਆ ਜਗ੍ਹਾ, ਹਾਈਐਸਟ ਪੋਸਟ ਮੈਂ ਪੋਸਟ ਆਫਿਸ ਆ ਹਨਾ, ਜਿਹੜੀ ਜਿਹੜੀ ਵਧੀਆ ਵਧੀਆ ਚੀਜ਼ਾਂ ਤੁਹਾਨੂੰ ਸਾਰੀਆਂ ਦਿਖਾਵਾਂਗੇ ਆਪਾਂ। ਹੁਣ ਨਾਂ ਨਹੀਂ ਲੈਣਾ ਕਿਉਂਕਿ ਕਈ ਵਾਰੀ ਕੋਈ ਜਗ੍ਹਾ ਤੇ ਜਾ ਨਹੀਂ ਹੁੰਦਾ, ਇਸ ਕਰਕੇ ਬਣੇ ਰਹੇ Vlog ਦੇ ਨਾਲ, ਤੁਹਾਡਾ ਪੂਰਾ ਜਿਹਾ ਇੰਜੋਏ ਹੋਣ ਵਾਲਾ, ਤੁਹਾਨੂੰ ਇੱਕ ਇੱਕ ਚੀਜ਼ ਦੱਸਾਂਗੇ। ਚੱਲੇ ਆਂ ਜੀ ਆਪਾਂ ਥੱਲੇ, ਮਾੜਾ ਮੋਟਾ ਆਪਣਾ ਚਾਹ ਚੂ ਪੀਏ, ਮਾੜਾ ਮੋਟਾ ਨਾਲ ਕੁਝ ਖਾਈਏ ਹਲਕਾ ਫੁਲਕਾ। ਥੱਲੇ ਕੰਟੀਨ ਦੇਖੋ, ਉੱਪਰ ਅਸੀਂ ਰੂਮ ਥੱਲੇ ਬਣਿਆ ਹੋਇਆ। ਬਾਕੀ ਆਹ ਦੇਖੋ ਕਿਦਾਂ ਲਾਏ ਆ ਨਾ ਅਲੱਗ ਅਲੱਗ ਸਟਿੱਕਰ, ਕਿਆ ਬਾਤ ਹੈ। ਮਿੱਤਰੋ, ਆਪਣੀ ਕੌਫੀ ਤੇ ਬ੍ਰੈਡ ਆ ਗਿਆ। ਸਵੇਰੇ ਸਵੇਰੇ ਆਪਾਂ ਹਲਕਾ ਹੀ ਖਾਵਾਂਗੇ, ਜ਼ਿਆਦਾ ਨਹੀਂ ਖਾਣਾ। ਲਓ ਵੀ ਮਿੱਤਰੋ, ਕੰਬਲ ਦੇਖੋ, ਜੇ ਲਾਸ਼ਾਂ ਢੋਣ ਦੇ ਹੁੰਦੇ ਭਾਜੀ, ਏਡਾ ਕੰਬਲ ਚੱਕੀ ਫਿਰਦਾ ਭਾਈ, ਕੋਈ ਬੰਦਾ ਤਾਂ ਨਹੀਂ ਚੱਕ ਲਿਆ ਮਾਰ ਕੇ?
ਨਹੀਂ ਨਹੀਂ ਵੀਰੇ, ਇਹ ਤੁਹਾਨੂੰ ਪਤਾ ਨਹੀਂਗਾ।
ਲਓ ਆਪਾਂ ਚੈੱਕ ਆਊਟ ਕਰਤਾ ਹੋਟਲ ਨੂੰ, ਹੁਣ ਆਪਾਂ ਉਸ ਹਿਸਾਬ ਨਾਲ ਨਿਕਲਣਾ ਆ, ਠੀਕ ਹੈ ਜੀ। ਤੁਹਾਨੂੰ ਦੱਸ ਹੀ ਦਿੱਤਾ, ਆਪਾਂ ਸਾਰਾ ਐਕਸਪਲੋਰ ਕਰਾਂਗੇ, ਵਧੀਆ ਵਧੀਆ ਚੀਜ਼ਾਂ ਤੁਹਾਨੂੰ ਦਿਖਾਵਾਂਗੇ, ਬਣੇ ਰਹੋ Vlog ਦੇ ਨਾਲ। ਕਿ ਹੋਟਲ ਦਾ ਨਾਮ ਬਹੁਤ ਵੱਡਾ, ਜੰਗਚੁਕ ਹੋਟਲ ਐਂਡ ਰੈਸਟੋਰੈਂਟ, ਇੱਥੇ ਰੁਕ ਸਕਦੇ ਤੁਸੀਂ, ਠੀਕ ਹੈ ਜੀ। ਬਾਈ ਸੌ ਰੁਪਏ ਤੁਹਾਨੂੰ ਦੱਸਿਆ, ਕਮਰਾ ਵੱਡਾ ਐਨ ਵਧੀਆ। ਬਾਕੀ ਤੁਸੀਂ ਬਾਰਗੇਨਿੰਗ ਵੀ ਕਰ ਸਕਦੇ ਨਾ, ਰੇਟ ਵਾਈਫਾਈ ਫ੍ਰੀ ਹੈ ਇੱਥੇ, ਵਧੀਆ ਐਨ ਚੱਲਦਾ ਨਜ਼ਾਰੇ ਨਾਲ। ਲਓ ਮਿੱਤਰੋ, ਦਸ ਪੰਤਾਲੀ ਤੇ ਆਪਾਂ ਨਿਕਲ ਚੁੱਕੇ ਆਪਣੇ ਹੋਟਲ ਨੂੰ ਅਲਵਿਦਾ ਕਰਕੇ, ਤੇ ਹੁਣ ਆਪਾਂ ਸਭ ਤੋਂ ਪਹਿਲਾਂ ਜਿੱਥੇ ਜਾਣਾ ਆ ਉਹ ਹੈਗੀ ਲੰਗਜ਼ਾ, ਜਿੱਥੇ ਬੁੱਧਾ ਦਾ ਸਟੈਚੂ ਬਣਿਆ ਹੋਇਆ। ਉਹ ਬਾਕੀ ਜਿਹੜੀਆਂ ਹੋਰ ਚੀਜ਼ਾਂ ਉੱਥੇ ਤੁਹਾਨੂੰ ਜਾ ਕੇ ਦੱਸਦੇ ਆਪਾਂ, ਪਹੁੰਚਦੇ ਫਟਾਫਟ ਤੁਹਾਨੂੰ ਦਿਖਾਉਂਦੇ ਆ। ਬਾਕੀ ਇਹ ਹੈਗੀ ਓਲਡ Kaza ਜਿੱਥੇ ਅਸੀਂ ਰੁਕੇ ਹੋਏ ਸੀ, ਤੇ ਉੱਪਰ ਹਾਈਵੇ ਬਣਿਆ। ਉੱਪਰ ਤੁਹਾਨੂੰ ਪਹਿਲਾਂ ਵੀ ਦੱਸਿਆ ਰੂਮ ਮਹਿੰਗਾ ਮਿਲਦਾ, ਜੇ ਥੱਲੇ ਆ ਗਏ ਤੁਹਾਨੂੰ ਰੂਮ ਸਸਤਾ ਮਿਲ ਜਾਣਾ ਵਧੀਆ। ਇੰਨੀ ਕੁ ਹਿੰਮਤ ਮਾਰ ਲਿਓ, ਤੁਸੀਂ ਥੱਲੇ ਆ ਜਾਓ, ਠੀਕ ਹੈ ਜੀ।
Kaza ਦੇ ਵਿੱਚ ਇੱਕੋ ਹੀ ਪੈਟਰੋਲ ਪੰਪ ਆ, ਤੁਸੀਂ ਦੇਖ ਸਕਦੇ ਆ। ਹੁਣ ਅਸੀਂ ਵੀ ਤੇਲ ਪਾਉਣ ਲੱਗੇ, ਟੈਂਕੀ ਫੁੱਲ ਕਰਾਉਣ ਲੱਗੇ ਆ। ਇੱਥੇ ਜਲਦੀ ਵਾਰੀ ਨਹੀਂ ਆਉਂਦੀ, ਲਾਈਨਾਂ ਲੱਗੀਆਂ ਪਈਆਂ ਇੱਥੇ, ਐਨ ਫੁੱਲ ਆ ਕੰਮ, ਕਿਉਂਕਿ ਗਾਂਹ ਤੁਹਾਨੂੰ ਕਿਤੇ ਹੋਰ ਪੰਪ ਨਹੀਂ ਮਿਲਣਾ। ਜੇ ਤੁਸੀਂ ਮਨਾਲੀ ਤੋਂ ਤੁਰਦੇ ਆ ਤਾਂ ਤੁਹਾਨੂੰ ਇੱਥੋਂ ਤੇਲ ਪਾਉਣਾ ਪੈਣਾ, ਕਿਉਂਕਿ ਫਿਰ ਗਾਂਹ ਕਾਫੀ ਗਾਂਹ ਜਾ ਕੇ ਮਿਲਣਾ ਤੁਹਾਨੂੰ ਇੱਧਰ ਨੂੰ ਸ਼ਿਮਲਾ ਜਾਂਦਿਆਂ ਨੂੰ। ਤੇ ਇਸ ਕਰਕੇ ਇੱਥੋਂ ਤੁਸੀਂ Kaza ਦੇ ਵਿੱਚ ਜ਼ਰੂਰ ਤੇਲ ਪਵਾ ਕੇ ਜਾਓ, ਆਪਣੀ ਟੈਂਕੀ ਫੁੱਲ ਰੱਖੋ। ਇਹ ਹੈਗਾ ਟੁੱਟਾ ਰੁਪਈਆ ਕੋਈ?
ਨਹੀਂ ਨਹੀਂ।
ਹੈ ਦੇ ਦਿਓ ਯਾਰ, ਮੁੰਡਾ ਆਪਣਾ ਹੀ ਲੱਗਦਾ ਪੰਜਾਬੀ ਕੰਮ।
ਆ ਭਾਜੀ ਆ ਹੈਗੇ ਵੀਹ ਦੇ ਦਿਓ।
ਭਾਈ ਖੋਲੇ ਸ਼ੀਸ਼ਾ ਯਾਰ।
ਇਹ ਭਾਜੀ ਗਵਾਚ ਗਿਆ ਇੱਥੇ। ਆ ਭਾਜੀ ਆ ਦੇ ਵੀਹ ਰੁਪਏ।
ਭਾਈ ਤੁਹਾਨੂੰ ਕਿੰਨੇ ਸਾਲ ਹੋ ਗਏ ਘਰੋਂ ਨਿਕਲਿਆਂ ਨੂੰ?
ਮੈਨੂੰ ਭਾਜੀ ਹੋ ਗਏ ਸੱਤ ਅੱਠ ਸਾਲ।
ਗੱਲ ਕੀ ਹੋਈ ਸੀ? ਲੜਾ ਲੜ ਕੇ ਆਏ?
ਗੱਲ ਬਹੁਤ ਵੱਡੀ ਹੋ ਗਈ ਸੀ ਭਾਜੀ।
ਦੇ ਦੇ ਭਾਜੀ ਯਾਰ।
ਭਾਜੀ ਦੇ ਦਿਓ ਯਾਰ, ਕੌਣ ਗਰੀਬ ਦਾ ਭਲਾ।
ਇਹ ਭਰਾਵਾ ਆਪਣਾ ਹੀ ਬੰਦਾ ਹੈ, ਕੋਈ ਹੋਰ ਨਾ ਸਮਝ ਲਿਓ, ਸ਼ੁਗਰ ਲਾਉਣੇ ਆ ਭਾਈ।
ਐਨਕਾਂ ਲਾ ਕੇ ਗੱਡੀ ਦਾ।
ਇੰਨੀ ਟੋਰ ਕੱਢ ਕੇ ਭਾਜੀ, ਉਹ ਇੰਨੀ ਟੋਰ ਕੱਢ ਕੇ ਕਿਹੜਾ ਗੱਡੀਆਂ ਸਾਫ਼ ਕਰਦਾ ਯਾਰ। ਆਪਾਂ ਇਸ ਟਾਈਮ ਰੁਕੇ ਹੋਏ ਆ ਵਰਲਡ ਦੇ ਹਾਈਐਸਟ ਪੈਟਰੋਲ ਪੰਪ ਦੇ ਉੱਤੇ, ਦੇਖ ਸਕਦੇ ਤੁਸੀਂ। ਇੱਥੋਂ ਟੈਂਕੀ ਫੁੱਲ ਕਰਾਉਣੀ ਪੈਣੀ Kaza, ਹੋਰ ਕੋਈ ਪੰਪ ਨਹੀਂ ਮਿਲਣਾ ਤੁਹਾਨੂੰ। ਮਨਾਲੀ ਤੋਂ ਲੈ ਕੇ ਜਦੋਂ ਮਨਾਲੀ ਤੋਂ ਤੁਰ ਪੈਂਦੇ ਤੁਸੀਂ, ਠੀਕ ਹੈ ਜੀ, ਉਦੋਂ ਬਾਅਦ ਤੁਹਾਨੂੰ ਇੱਥੇ ਪੰਪ ਮਿਲਣਾ। ਦੇਖ ਲਓ, ਇੱਕ ਸੌ ਸਤੱਤਰ ਅਠੱਤਰ ਕਿਲੋਮੀਟਰ ਹੈਗਾ ਜ਼ਰੂਰ ਆ, ਪਰ ਇਦਾਂ ਆ ਵੀ ਉਹ ਬਾਟ ਸਵੇਰ ਤੋਂ ਲੈ ਕੇ ਸ਼ਾਮ ਪੈ ਜਾਂਦੀ, ਮੁੱਕਦੀ ਨਹੀਂ ਜਲਦੀ।
ਕਿੱਥੇ ਆ ਯਾਰ ਮੈਟ ਯਾਰ
ਧਿਆਨ ਰੱਖਣਾ ਚਾਹੀਦਾ ਟੈਂਕੀ ਫੁੱਲ, ਇੱਥੋਂ ਟੈਂਕੀ ਫੁੱਲ ਕਰਾ ਲਓ, ਫਿਰ ਤੁਹਾਨੂੰ ਕੋਈ ਟੈਨਸ਼ਨ ਨਹੀਂ ਗਾਂਹ ਜੇ ਤੁਸੀਂ ਮਨਾਲੀ ਵੱਲ ਦੀ ਵੀ ਨਿਕਲ। ਕਿਤਨੇ ਪੈਸੇ ਜੀ?
Per person thirty rupees sir.
ਤੀਹ ਪਰ ਪਰਸਨ ਤੀਹ ਰੁਪਏ।
ਕੁਛ ਕਰੀ।
ਠੀਕ ਹੈ ਸਰ। ਲਓ ਵੀ ਪਹੁੰਚ ਗਏ ਆਪਾਂ, ਤੀਹ ਰੁਪਏ ਇੱਕ ਬੰਦੇ ਦੇ।
ਡੇਢ ਸੌ ਰੁਪਏ ਦੋ ਜੀ।
ਲਓ ਵੀ ਮਿੱਤਰੋ, ਫਾਈਨਲੀ ਆਪਾਂ ਪਹੁੰਚ ਗਏ ਲਾਂਗਜ਼ਾ ਵਿਲੇਜ ਤੇ ਚੱਲਦੇ ਹਾਂ ਆਪਾਂ ਹੁਣ ਅੱਗੇ, ਦੇਖਦੇ ਹਾਂ, ਤੁਹਾਨੂੰ ਸਟੈਚੂ ਵੀ ਦਿਖਾਉਣੇ, ਥੋੜੀ ਜਾਣਕਾਰੀ ਵੀ ਦਿੰਦੇ ਇੱਥੇ ਸ਼ਹਿਰ ਬਾਰੇ। ਵਿਲੇਜ ਦੇ ਵਿੱਚ ਉਨੱਤੀ ਘਰ ਆ ਤੇ ਡੇਢ ਸੌ ਲੋਕ ਰਹਿੰਦੇ, ਦੇਖ ਸਕਦੇ ਕਿੰਨਾ ਛੋਟਾ ਵਿਲੇਜ ਹੈ ਨਾ। ਬਾਕੀ ਚੱਲਦੇ ਉੱਥੇ ਡਰੋਨ ਸ਼ਾਟ ਲੈਂਦੇ ਆ। ਬਾਕੀ ਦੀ ਹਾਈਟ ਵੀ ਦੇਖ ਸਕਦੇ ਆ, ਚੌਦਾਂ ਹਜ਼ਾਰ ਤਿੰਨ ਸੌ ਫੁੱਟ ਦੇ ਉੱਤੇ ਆ। ਵਰਲਡ ਦਾ ਹਾਈਐਸਟ ਸਟੈਚੂ ਆ ਬੁੱਧਾ ਦਾ। ਕਿਆ ਬਾਤ ਹੈ। ਗੈਪ ਪਾ ਪਾ ਕੇ ਨਾ ਥੋੜ੍ਹੇ ਥੋੜ੍ਹੇ ਘਰ ਆ ਇੱਥੇ। ਆ ਦੇਖੋ, ਜਿੱਦਾਂ ਥੋੜ੍ਹੇ ਜਿਹੇ ਇੱਥੇ ਆ, ਨਾਲ ਨਾਲ ਖੇਤੀ ਵੀ ਕਰਦੇ ਆ ਇਹ, ਤੇ ਥੋੜ੍ਹੇ ਥੋੜ੍ਹੇ ਇੱਧਰ ਆ, ਜ਼ਿਆਦਾ ਨਹੀਂ ਹੈਗੇ। ਉਹ ਮਿੱਤਰੋ ਇੱਥੇ ਡਰੋਨ ਸ਼ਾਟ ਜਿੰਨੇ ਕੁ ਲੈਣੇ ਸੀ ਲੈ ਲਏ ਆ, ਤੇ ਹੁਣ ਆਪਾਂ ਇੱਥੇ ਨਿਕਲਦੇ ਆ ਫਟਾਫਟ। ਹੁਣ ਚੱਲਦੇ ਆ ਆਪਾਂ ਹਿੱਕਮ ਵੱਲ ਨੂੰ ਤੇ ਬਣੇ ਰਹੋ ਬਲੌਗ ਦੇ ਨਾਲ, ਆਪਾਂ ਜਲਦੀ ਜਲਦੀ ਪਹੁੰਚਦੇ ਆ। ਆਹ ਦੇਖੋ, ਅਸੀਂ ਜਿੱਦਾਂ ਨਾ ਪਿੰਡੋਂ ਪਿੰਡੋਂ ਤੋਂ ਨਹੀਂ, ਰਾਸਤੇ 'ਚ ਲੈ ਕੇ ਆਏ ਸੀਗੇ। ਆਹ ਦੇਖੋ ਆਲੂ ਭੁਜੀਆ, ਹੋਰ ਵੀ ਲੇਜ਼, ਕੁਰਕੁਰੇ। ਇਹ ਤੁਸੀਂ ਮਤਲਬ ਸਮਝ ਨਹੀਂ ਆਉਂਦੀ ਯਾਰ। ਆਹ ਦੇਖੋ, ਆਹ ਫੁੱਲ ਕਿਉਂ ਜਾਂਦੇ ਆ, ਕਈ ਤਾਂ ਫਟ ਹੀ ਗਏ।
ਆਹ ਦੇਖੋ, ਆ ਕਿੰਨਾ ਕਿੰਨਾ ਦੇਖੋ ਕਿੰਨਾ ਹਾਰਡ ਹੋਇਆ। ਆਹ ਦੇ ਆਹ ਵੀ ਦੇਖੋ ਕਿੰਨਾ ਹਾਰਡ ਹੋਇਆ। ਕੋਈ ਜੇ ਕਿਸੇ ਨੂੰ ਪਤਾ ਜ਼ਰੂਰ ਦੱਸੋ ਕਿਉਂ ਇਦਾਂ ਹਾਰਡ ਇਦਾਂ ਇਦਾਂ ਹੁੰਦਾ ਇਦਾਂ ਹਨਾ। ਜੋ ਆਪਾਂ ਇੱਥੇ ਪਹਾੜਾਂ ਤੇ ਆਉਂਦੇ ਆ, ਹਰ ਚੀਜ਼ ਫੁੱਲੀ ਪਈ ਆ, ਹਰ ਚੀਜ਼। ਇੱਧਰੋਂ ਲੰਘਦਾ ਨੂੰ ਆਪਾਂ ਕੀਤਾ ਅਲਵਿਦਾ। ਹੁਣ ਆਪਾਂ ਚੱਲੇ ਹਿੱਕਮ। ਉੱਥੇ ਵਰਲਡ ਦਾ ਹਾਈਐਸਟ ਪੋਸਟ ਆਫਿਸ ਆ। ਉੱਥੋਂ ਤੁਸੀਂ ਆਪਣਾ ਮਤਲਬ ਕਿ ਘਰੇ ਵੀ ਭੇਜ ਸਕਦੇ ਕੋਈ ਵੀ ਚੀਜ਼ ਥੋੜੀ ਬਹੁਤੀ, ਤਾਂ ਕਿ ਉਹਨਾਂ ਨੂੰ ਮਾੜਾ ਮੋਟਾ ਜਾਂ ਜਿਹੜੇ ਉੱਥੇ ਲੋਕਲ ਦੇ ਲੋਕ ਆ ਨਾ, ਵਧੀਆ ਗੁਜ਼ਾਰਾ ਚੱਲ ਸਕਦਾ ਨਾ। ਬਾਕੀ ਤੁਹਾਨੂੰ ਦਿਖਾਉਂਦੇ ਉੱਥੇ ਜਾ ਕੇ। ਤੇ ਇੱਥੋਂ ਲਾਗੇ ਲਾਗੇ ਆ, ਜਦੋਂ ਅਸੀਂ ਜਾਣ ਜਾਈ ਜਾਣਾ ਉਸ ਹਿਸਾਬ ਨਾਲ ਆਪਾਂ ਟਰੈਕ ਬਣਾਇਆ ਸ਼ਿਮਲੇ ਵੱਲ ਦੀ ਹੋ ਕੇ। ਹੁਣ ਆਪਾਂ ਚੱਲਦੇ ਹਾਂ ਹਿੱਕਮ ਨੂੰ ਤੇ ਤੁਹਾਨੂੰ ਉੱਥੇ ਦਿਖਾਉਂਦੇ ਆ, ਤੇ ਬਣੇ ਰਹੋ ਬਲੌਗ ਦੇ ਨਾਲ। ਇੱਕ ਵੱਜ ਕੇ ਵੀਹ ਮਿੰਟ ਹੋ ਗਏ ਆ, ਠੀਕ ਹੈ, ਦੁਪਹਿਰ ਦੇ, ਤੇ ਮੌਸਮ ਠੰਡਾ ਆ ਹਾਲੇ ਵੀ, ਕੋਈ ਗਰਮੀ ਨਹੀਂ ਹੈਗੀ, ਸਹੀ ਆ ਨਾਰਮਲ ਮੌਸਮ। ਗੱਡੀ ਥੋੜੀ ਬਹੁਤੀ ਲੱਗਦੀ ਆ, ਬਾਹਰ ਤਾਂ ਠੰਡਾ ਪੂਰਾ ਹੈ। ਏਅਰਟੈਲ ਜੀਓ ਦੀ ਰੇਂਜ ਇੱਥੇ ਬਿਲਕੁਲ ਹੈ ਨਹੀਂ। ਤੇ ਹੁਣ ਹਿੱਕਮ ਅਸੀਂ ਲੋਕੇਸ਼ਨ ਲਾਉਣੀ ਸੀ ਹਿੱਕਮ, ਸਾਨੂੰ ਹੁਣ ਪਤਾ ਹੀ ਨਹੀਂ ਹੈਗਾ ਹਿੱਕਮ ਕਿੰਨਾ ਦੂਰ ਇੱਥੋਂ ਕਿੰਨਾ ਨਹੀਂ। ਹੁਣ ਇੱਦਾਂ ਹੀ ਪਹੁੰਚਦੇ ਆ ਤੁੱਕੇ ਨਾਲ, ਠੀਕ ਹੈ ਜੀ। ਚਲੋ ਫਾਈਨਲੀ ਆਪਣੀ ਜਿਹੜੀ ਜੀਓ ਦੀ ਸਿਮ ਚੱਲ ਗਈ ਥੋੜਾ ਜਿਹਾ ਅੱਗੇ ਜਾ ਕੇ, ਏਅਰਟੈਲ ਦੀ ਨਹੀਂ ਚੱਲੀ ਹੈਗੀ। ਸਤਾਰਾਂ ਮਿੰਟ ਦਾ ਰਸਤਾ, ਛੇ ਪੁਆਇੰਟ ਛੇ ਕਿਲੋਮੀਟਰ ਹਿੱਕਮ। ਚਲੋ ਇਦਾਂ ਆ, ਅਸੀਂ ਬੈਕ ਮੁੜ ਗਏ ਆ ਕਿਉਂਕਿ ਜਿਹੜੀ ਕੀ ਮਿਨਿਸਟਰੀ ਸਾਨੂੰ ਭੁਲੇਖਾ ਸੀਗਾ ਵੀ ਉਹ ਅੱਗੇ ਆ, ਵੀ ਸ਼ਿਮਲੇ ਜਾਂਦੇ ਨੂੰ ਰਾਸਤੇ 'ਚ ਆਉਣਾ, ਪਰ ਸਾਨੂੰ ਹੁਣ ਪਤਾ ਲੱਗਾ ਵੀ ਉਹ ਪੈਂਤੀ ਕਿਲੋਮੀਟਰ ਪਿੱਛੇ ਆ Kaza ਦੇ ਕੋਲ। Kaza ਚੌਵੀ ਕਿਲੋਮੀਟਰ ਇੱਥੋਂ, ਅਸੀਂ Kaza ਤੋਂ ਚੌਵੀ ਕਿਲੋਮੀਟਰ ਆ ਗਏ ਸੀਗੇ, ਇੱਕੀ ਕਿਲੋਮੀਟਰ ਰਹਿ ਗਿਆ ਤੇ ਹੋਰ ਵੀ ਗਾਂਹ ਆ ਦਸ ਕਿਲੋਮੀਟਰ। ਤੇ ਇਸ ਕਰਕੇ ਆਪਾਂ ਚੱਲੇ ਆ ਕੀ ਮਿਨਿਸਟਰੀ, ਤੇ ਉਹ ਜ਼ਰੂਰ ਦੇਖਣ ਵਾਲੀ ਚੀਜ਼ ਆ ਕਿਉਂਕਿ ਵਧੀਆ ਜਗ੍ਹਾ ਆ। ਮਿਲਦੇ ਤੁਹਾਨੂੰ ਆਪਾਂ, ਫਟਾਫਟ ਸਕਿਪ ਕਰਦੇ ਉੱਥੇ ਪਹੁੰਚਦੇ ਆ, ਫਿਰ ਉਸ ਤੋਂ ਬਾਅਦ ਆਪਾਂ ਫੇਰ ਆਪਾਂ ਨੂੰ ਆਵਾਂਗੇ, ਠੀਕ ਹੈ ਜੀ, ਹਿੱਕਮ ਵੱਲ ਨੂੰ। ਬਣੇ ਰਹੋ ਬਲੌਗ। ਲੋ ਵੀ ਮਿੱਤਰੋ, ਦੋ ਕੁ ਮਿੰਟ ਲਈ ਰੁਕੇ ਆ। ਇਦਾਂ ਆ ਵੀ ਜਿੱਦਾਂ ਅਸੀਂ ਭੁਲੇਖਾ ਪੈ ਗਿਆ ਰਾਤੀ, ਤੁਹਾਨੂੰ ਦੱਸਿਆ ਵੀ ਅਸੀਂ ਜਿੱਦਾਂ ਗੱਡੀ ਰਾਤੋਂ ਰਾਤ ਖਿੱਚ ਕੇ ਲੈ ਗਏ ਆਏ, Kaza ਆ ਗਏ, Spiti ਤੋਂ Kaza ਆ ਗਏ ਸੀਗੇ, ਉੱਥੋਂ ਸਾਨੂੰ ਪਤਾ ਨਹੀਂ ਸੀਗਾ। ਹੁਣ ਆਪਾਂ ਜਾ ਕੇ ਆਏ, ਜਿਹੜਾ ਤੁਹਾਨੂੰ ਦਿਖਾਇਆ ਬੁੱਧਾ ਵਾਲਾ ਹਨਾ ਸਟੈਚੂ ਬਣਿਆ, ਉੱਥੇ ਗਏ। ਉਦੋਂ ਬਾਅਦ ਆਪਾਂ ਹਿੱਕਮ ਚਲੇ ਸੀ, ਵਰਲਡ ਦਾ ਹਾਈਐਸਟ ਪੋਸਟ ਪੋਸਟ ਆਫਿਸ। ਤੇ ਸਾਨੂੰ ਹੁਣ ਪਤਾ ਲੱਗਾ ਜਿਹੜੀ ਮਿਨਿਸਟਰੀ ਜਿਹੜੀ ਪਿੱਛੇ ਰਹਿ ਗਈ ਹੈ ਨਾ, ਉਹ ਮੇਨ ਚੀਜ਼ ਆ। ਅਸੀਂ ਚਾਹੁੰਦੇ ਆ ਵੀ ਦੇਖ ਕੇ ਆਈਏ ਨਾ, ਭਾਵੇਂ ਸਾਡਾ ਅੱਜ ਦਾ ਦਿਨ ਸ਼ਾਇਦ ਸਾਨੂੰ ਇੱਥੇ ਰੁਕਣਾ ਪਵੇ, ਤੇ ਅਸੀਂ ਉਹ ਚੀਜ਼ ਮਿਸ ਨਹੀਂ ਕਰਨਾ ਚਾਹੁੰਦੇ। ਤੇ ਅਸੀਂ ਗੱਡੀ ਕਰ ਲਈ ਬੈਕ ਨੂੰ, ਇੱਧਰ ਨੂੰ ਜਾਂਦੇ ਪਏ ਸੀ, ਹਿੱਕਮ ਰਹਿ ਗਿਆ ਸੀ ਇੱਕ ਦੋ ਕਿਲੋਮੀਟਰ, ਤੇ ਅਸੀਂ ਵਾਪਸ ਕਰਕੇ ਗੱਡੀ ਤੇ ਹੁਣ ਦੁਬਾਰਾ ਫੇਰ ਚੱਲੇ ਆ ਤੇ ਤੁਹਾਨੂੰ ਐਕਸਪਲੋਰ ਕਰਾਵਾਂਗੇ। ਆਪਾਂ ਬਾਹਲੇ ਹੁਣ ਰਾਸਤੇ ਸ਼ਾਰਟ ਨਹੀਂ ਲੈਣੇ, ਤੁਹਾਨੂੰ ਬਸ ਜਗ੍ਹਾ ਤੇ ਜਾ ਕੇ ਮਿਲਦੇ, ਠੀਕ ਹੈ ਜੀ, ਉੱਥੇ ਤੇ ਮਿਲਦੇ ਆ, ਬਣੇ ਰਹੋ ਬਲੌਗ। ਇਹ ਦੇਖ ਲਓ ਬੱਚੇ ਸਕੂਲੋਂ ਆ ਰਹੇ ਆ, ਤੁਸੀਂ ਦੇਖ ਸਕਦੇ ਆ ਸਾਰਿਆਂ ਨੇ ਇੱਕੋ ਜਿਹੀਆਂ ਡਰੈਸਾਂ ਪਾਈਆਂ, ਕਿੰਨੇ ਸੋਹਣਾ ਦੇਖੋ ਕਿੱਦਾਂ ਆਪਣੇ ਕਲਚਰ ਨੂੰ ਫੋਲੋ ਕਰਦੇ ਨਾ। ਕਿਆ ਬਾਤ ਹੈ ਯਾਰ, ਵਧੀਆ ਲੱਗਾ। ਅਸੀਂ ਦੋ ਮਿੰਟ ਰੁਕੇ ਸੀਗੇ ਇੱਥੇ ਤੇ ਇਹਨਾਂ ਦਾ ਕੋਈ ਕਲਚਰ ਪ੍ਰੋਗਰਾਮ ਆ ਬੱਚਿਆਂ ਦਾ। सर क्या बता रहे थे आप, घर में कोई पूजा है अभी किसी के घर में, मतलब कोई प्रोग्राम है ना, तो बच्चों को लेकर जा रहे हैं उधर ना खाना खाने के लिए, सभी बच्चों के लिए चाय लेकर। ਅੱਛਾ, ਇਹਨਾਂ ਦਾ ਕੋਈ ਇੱਦਾਂ ਪ੍ਰੋਗਰਾਮ ਕਰਾਉਂਦੇ ਆ, ਦੇਖ ਸਕਦੇ ਤੁਸੀਂ ਛੋਟੇ ਛੋਟੇ ਬੱਚੇ ਆ ਇਹ ਸਾਰੇ। ਇਹ ਮਤਲਬ ਕਿ ਜਿਹੜੇ ਮੁੰਡੇ ਹੁੰਦੇ ਅਲੱਗ ਹੁੰਦੇ, ਕੁੜੀਆਂ ਅਲੱਗ ਹੁੰਦੀਆਂ। ਦੇਖ ਸਕਦੇ ਤੁਸੀਂ ਢੋਲ ਵਜਾਉਂਦੇ ਹੋਏ ਪੂਜਾ ਕਰ ਰਹੇ ਇਸਕੇ ਸਾਥ ਹੈ ਨਾ। ਲਓ ਜੀ, ਇਹ ਵੀ ਆਪਣੇ ਹਿਸਾਬ ਨਾਲ ਪੂਜਾ ਕਰਦੇ ਪਏ ਆ, ਦੇਖ ਸਕਦੇ ਤੁਸੀਂ। ਹਰ ਕਿਸੇ ਦਾ ਧਰਮ ਦਾ ਆਪਣਾ ਹੁੰਦਾ ਨਾ।
ਦੇਖੋ ਕਿਆ ਬਾਤ ਹੈ, ਇਹ ਲੋਕਲ ਦੇ ਲੋਕ ਆ। ਮਿੱਤਰੋ ਪਹੁੰਚ ਗਏ ਕੀ ਮਨਿਸਟਰੀ। ਹੁਣ ਤੁਹਾਨੂੰ ਵਿਊ ਦਿਖਾਉਣੇ ਆ, ਪੁਆਇੰਟ ਦਿਖਾਉਣੇ ਆ, ਹਿਸਟਰੀ ਦੱਸਦੇ ਆ ਜਿੰਨੀ ਕੁ ਸਾਨੂੰ ਨੌਲੇਜ ਹੈਗੀ। ਲਓ ਜੀ, ਆ ਬੈਕ ਸਾਈਡ ਦੇਖ ਸਕਦੇ ਜੀ, ਸੱਤ ਅੱਠ ਸੌ ਸਾਲ ਪੁਰਾਣੀ ਜਗ੍ਹਾ ਹੋ ਸਕਦੀ, ਘਰ ਘਰ ਨਹੀਂ ਪੁਰਾਣੇ ਹੋ ਸਕਦੇ ਸੱਤ ਅੱਠ ਸੌ ਸਾਲ। ਆ ਪਾਠਸ਼ਾਲਾ ਬੱਚਿਆਂ ਦੀ, ਸਕੂਲ ਦੇਖ ਸਕਦੇ, ਇੱਥੇ ਬੱਚਿਆਂ ਸਕੂਲ ਆ। ਦੋਸਤੋ, ਇਹ ਜਿਹੜਾ ਮਨਿਸਟਰੀ ਆ, ਕੀ ਮਨਿਸਟਰੀ ਸੱਤ ਅੱਠ ਸੌ ਸਾਲ ਪੁਰਾਣਾ ਕਹਿੰਦੇ ਆ ਵੀ ਸੱਤ ਅੱਠ ਸੌ ਸਾਲ ਪੁਰਾਣਾ ਆ। ਤੇ Spiti ਦੇ ਵਿੱਚ ਇਦਾਂ ਦੀਆਂ ਪੰਜ ਮਨਿਸਟਰੀਆਂ ਬਣੀਆਂ ਅਲੱਗ-ਅਲੱਗ ਮਨਿਸਟਰੀਆਂ। ਉਹਨਾਂ ਵਿੱਚ ਪਹਿਲੇ ਤੇ ਆਉਂਦੀ ਆ ਕੀ ਮਨਿਸਟਰੀ, ਫਿਰ ਤਾਬੋ ਮਨਿਸਟਰੀ, Kaza ਮਨਿਸਟਰੀ, ਪਿੰਨ ਮਨਿਸਟਰੀ ਤੇ ਡੰਕਰ ਮਨਿਸਟਰੀ। ਦੇਖ ਲਓ ਇੰਨੀਆਂ ਮਨਿਸਟਰੀਆਂ ਪੰਜ। ਇਹ ਸਾਰਿਆਂ ਤੋਂ ਵੱਡੀ ਜਿਹੜੀ ਆ ਉਹ ਕੀ ਮਨਿਸਟਰੀ ਇਹੀ ਵਾਲੀ ਆ। ਇਹ ਬੈਕ ਸਾਈਡ ਤੇ ਆ, ਬਾਕੀ ਆਪਾਂ ਅੱਗੇ ਚੱਲਾਂਗੇ, ਦਿਖਾਵਾਂਗੇ ਤੁਹਾਨੂੰ, ਬਣੇ ਰਹੋ ਵਲੌਗ ਦੇ ਨਾਲ। ਆ ਮਨਿਸਟਰੀ ਦਾ ਫਰੰਟ ਗੇਟ ਦੇਖ ਸਕਦੇ ਤੁਸੀਂ, ਕੁਛ ਇਦਾਂ ਦਾ ਆ, ਕਿੰਨਾ ਸੋਹਣਾ ਦੇਖੋ। ਇਹ ਮਨਿਸਟਰੀ ਦੇ ਵਿੱਚ ਅੱਜ ਵੀ ਢਾਈ ਸੌ ਤਿੰਨ ਸੌ ਮੌਂਕ ਰਹਿੰਦੇ। ਮੌਂਕ ਜਿਹੜੇ ਤੁਹਾਨੂੰ ਦਿਖਾਈ ਆ ਪਿੱਛੇ ਬੱਚੇ ਸੀਗੇ ਰੈੱਡ ਡਰੈਸ ਪਾ ਕੇ ਰੱਖਦੇ ਨਾ, ਇਹਨਾਂ ਦਾ ਆਪਣਾ ਜਿਹੜਾ ਜਿੱਦਾਂ ਧਰਮ ਆ। ਕਿ ਤੁਹਾਨੂੰ ਮਨਿਸਟਰੀ ਦੇਖਣ ਵਾਸਤੇ ਕਾਫੀ ਤੁਹਾਨੂੰ ਉਚਾਈ ਤੇ ਆਉਣਾ ਪੈਂਦਾ, ਪਾਰਕਿੰਗ ਬਹੁਤ ਥੱਲੇ ਰਹਿੰਦੀ। ਜਿਹੜੇ ਲੋਕਲ ਦੇ ਲੋਕ ਆ ਜਿਹੜੇ ਇੱਥੇ ਰਹਿੰਦੇ ਆ, ਉਹ ਆਪਣੀ ਗੱਡੀ ਉੱਪਰ ਲਿਆ ਸਕਦੇ, ਆਪਾਂ ਨਹੀਂ ਲਿਆ ਸਕਦੇ। ਬਾਕੀ ਸਾਹ ਬਹੁਤ ਚੜ੍ਹਦਾ ਆਕਸੀਜਨ ਦੀ ਕਮੀ ਕਰਕੇ। ਤੇ ਆਹ ਦੇਖ ਸਕਦੇ ਤੁਸੀਂ ਕਾਫੀ ਲੋਕ ਆਏ ਹੋਏ ਆ। ਚੱਲਦੇ ਹੁਣ ਅੰਦਰ ਆਪਾਂ, ਦੇਖਦੇ ਕੀ ਬਣਿਆ। ਜਦੋਂ ਆਪਾਂ ਅੰਦਰ ਐਂਟਰ ਹੁੰਦੇ ਆ, ਦੇਖ ਸਕਦੇ ਤੁਸੀਂ, ਇਹ ਕਹਿੰਦੇ ਆਪਾਂ ਪੁੱਠਾ ਵੈਸੇ ਇੱਧਰ ਨੂੰ ਘੁਮਾਈਦਾ ਆ, ਆਪਾਂ ਇੱਧਰ ਨੂੰ ਘੁਮਾ ਦਿੰਦੇ ਆ। ਦੇਖ ਸਕਦੇ ਕਿਆ ਬਾਤ ਹੈ, ਪੁੱਠੇ ਘੁਮਾ ਤੇ ਘੁੰਮਣੇ ਇੱਧਰ ਨੂੰ ਸੀਗੇ, ਉਹਨਾਂ ਨੇ ਤੀਰ ਲਾਇਆ ਵੀ ਹੋਇਆ। ਬਾਕੀ ਦੇਖ ਸਕਦੇ ਤੁਸੀਂ ਅੰਦਰ ਪੁਰਾਣਾ ਬਣਿਆ ਹੋਇਆ, ਪੁਰਾਣੇ ਸਟਾਈਲ ਦਾ ਅੱਜ ਵੀ, ਕਿਆ ਬਾਤ ਹੈ। ये जो इधर लोग रहते हैं लोकल के, वो उनका घर किधर है जो इधर जैसे ये रहते हैं ना इधर?
अच्छा अच्छा, ये नीचे है बिल्कुल।
अच्छा, अलग अलग है।
जैसे हम ये इस फोटो में दिख रहे हैं ना, यहाँ दिख रहे हैं ना, तो उनके कक्ष यहाँ से नीचे ही होते हैं।
हाँ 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 हाँ। अच्छा, इधर घर बने हुए हैं, तो ये मेन जगह है इधर कोई मतलब टेम्पल है इनका ना?
हाँ जी। यहाँ जैसे प्रार्थना भवन है यहाँ पे, फिर उसके बाद जो छोटे छोटे और टेम्पल कक्ष हैं, फिर बाकी जो स्कूल हॉस्टल सारे ये नीचे होते हैं।
अच्छा ठीक है। अच्छा, वो सारा इधर ही है।
जैसे यहाँ यहाँ देख सकते हैं इस फोटो में, अभी हम टॉप में है ना, तो ये स्कूल है, ये स्कूल का प्रार्थना भवन है, ये सारे हॉस्टल है।
हाँ, स्कूल तो स्कूल तो हमने देख लिया वो। अच्छा ठीक है सर। हाँ हाँ। अच्छा अच्छा जी। अच्छा, सारा इधर ही है, जो इधर के लोग मतलब वो उधर ही इधर स्टडी करते हैं, इधर ही सब कुछ।
बिल्कुल यही है जी, भिक्षु जितने भी हैं यहाँ पे सभी यहाँ बैठते हैं, भिक्षु हैं जी
भिक्षु कहते हैं ना ज़्यादा। क्या बात है यार, बहुत अच्छा लगा, बहुत मतलब वो शांत शांति वाले लोग हैं ना, बहुत अच्छा लगा यार।
बिल्कुल।
क्या कि प्रार्थना भवन है, जैसे टेम्पल होता है।
ये प्रार्थना भवन है ना, उसके बाद जब आप यहाँ से जाएंगे तो इस ओल्ड टेम्पल में थोड़ा आगे जाके फिर मेडिटेशन केव्स होंगे, साधना कक्ष, तो वहाँ भी जा सकते हैं आराम से।
अच्छा हाँ जी। अच्छा अच्छा ਠੀਕ ਹੈ ਸਰ, thank you ਜੀ ਬਹੁਤ ਬਹੁਤ। ਲਓ ਜੀ, ਇਹ ਪ੍ਰੇ ਟੈਂਪਲ ਦਾ ਦੱਸਿਆ ਹੋਇਆ, ਪ੍ਰੇ ਕਰਦੇ ਇੱਥੇ ਜਦੋਂ ਪ੍ਰਾਰਥਨਾ ਕਰਦੇ ਆ, ਜਿੱਦਾਂ ਆਪਣੇ ਗੁਰੂ ਘਰੇ ਜਾਂਦੇ ਆ, ਮੰਦਰ ਜਾਂਦੇ, ਟੈਂਪਲ ਜਾਂਦੇ, ਇੱਦਾਂ ਇਹਨਾਂ ਦਾ ਬਣਿਆ ਹੋਇਆ। ਹਰੇਕ ਧਰਮ ਦਾ ਅਲੱਗ-ਅਲੱਗ ਹੁੰਦਾ ਆਪਣਾ।
ਬਹੁਤ ਵਧੀਆ। ਪ੍ਰਸ਼ਾਦ ਮਿਲ ਚੁੱਕਾ ਆ। ਇਹ ਭਾਈ ਉਹਨਾਂ ਨੂੰ ਪੁੱਛਿਆ ਹੋਇਆ ਸੀ ਕਿ ਥੱਲੇ ਡਰੋਨ ਸ਼ਾਟ ਬਣਾ ਸਕਦੇ, ਕਹਿੰਦੇ ਹਾਂ ਤੁਸੀਂ ਥੱਲੇ ਜਾ ਕੇ ਡਰੋਨ ਸ਼ਾਟ ਬਣਾ ਸਕਦੇ, ਇੱਥੋਂ ਨਹੀਂ ਬਣਾ ਸਕਦੇ। ਚਲੋ ਆਪਾਂ ਥੱਲੇ ਜਾ ਕੇ ਡਰੋਨ ਸ਼ਾਟ ਲਵਾਂਗੇ।
ਰਿਨੋਵੇਟ ਕਰਾ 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 ਕੇ रखा हुआ है।
ਲਓ ਜੀ, ਆਹ ਜਿਹੜੇ ਤੁਸੀਂ ਦੇਖ ਸਕਦੇ ਆ ਬਲੈਕ ਬਲੈਕ ਬਣੇ ਹੋਏ ਆ ਆਹ ਚੀਜ਼ਾਂ, ਇਹ ਇਹ ਕਹਿੰਦੇ ਸੱਤ ਅੱਠ ਸੌ ਸਾਲ ਪੁਰਾਣੀਆਂ ਹੈਗੀਆਂ, ਸਾਂਭੀਆਂ ਹੋਈਆਂ ਨੇ। ਆਹ ਦੇਖੋ ਇੱਧਰ ਵੀ ਤੇ ਉੱਪਰ ਵੀ, ਤੇ ਆਹ ਜਿਹੜੀ ਤੁਹਾਨੂੰ ਮੈਂ ਦਿਖਾਈ ਹੋਈ ਆ ਵੀ, ਕਿਆ ਬਾਤ ਹੈ। ਇਹ ਵੀ ਪੁਰਾਣਾ ਹੈ ਨਾ, ਇਹ ਪਤਾ ਲੱਗ ਪਤਾ ਚੱਲਦਾ ਐਸੇ। ਲਓ ਜੀ ਭਾਜੀ ਕੁਛ ਕਹਿਣਾ ਚਾਹੁੰਦੇ ਮੈਨੂੰ ਭਾਜੀ?
ਫਤਿਹ ਭਾਈ, ਜਿੱਦਾਂ ਹੁਣ ਉਹ ਕਹਿੰਦਾ ਮੈਂ ਸਾਊਥ ਸਾਈਡ ਰਹਿ ਕੇ ਆਇਆ ਵਾਂ,
ਹਾਂ, ਇਹ ਪੜ੍ਹੇ ਲਿਖੇ ਬਹੁਤ ਆ, ਇਹ ਨਾ ਸੋਚਿਓ ਵੀ ਤੁਸੀਂ ਮਤਲਬ ਰੈੱਡ ਕੱਪੜੇ ਪਾਏ ਜਾਂ ਇੱਦਾਂ। ਉਹ ਕਹਿੰਦਾ ਮੈਂ ਸੌ 'ਚ ਰਹਿ ਕੇ ਮੈਂ ਪਤਾ ਨਹੀਂ ਕਿਹੜੀ ਯੂਨੀਵਰਸਿਟੀ 'ਚ ਸਟ
ਨਲੰਦਾ ਯੂਨੀਵਰਸਿਟੀ ਸਾਈਡ ਕਹਿੰਦਾ ਮੈਂ ਉੱਥੋਂ ਹੋ ਕੇ ਆਇਆ, ਠੀਕ ਆ।
ਉੱਥੇ ਵੀ ਪੜ੍ਹਾਈ ਕਰਾਈ ਆ ਬੱਚਿਆਂ ਨੂੰ, ਹੁਣ ਵੀ ਪੜ੍ਹਾਉਂਦੇ ਆ। ਮਤਲਬ ਪੜ੍ਹੇ ਲਿਖੇ ਬਹੁਤ, ਇੰਗਲਿਸ਼ 'ਚ ਗੱਲ ਕਰਦੇ ਆ। ਇੱਦਾਂ ਦੀ ਨਹੀਂ ਕੋਈ ਗੱਲਬਾਤ ਹੈਗੀ ਵੀ ਸ਼ਾਇਦ ਕਿਸੇ ਦੇ ਆਪਾਂ ਡਰੈਸ ਤੋਂ ਅੰਦਾਜ਼ਾ ਨਹੀਂ ਲਾ ਸਕਦੇ ਕਿਹਨੂੰ।
ਤੇ
ਕਈਆਂ ਜਿੱਦਾਂ ਹੁਣ ਨਿਹੰਗ ਸਿੰਘ ਕਈ ਹੁੰਦੇ, ਕਈ ਲੱਗਦਾ ਨਿਹੰਗ ਸਿੰਘ ਵਿਹਲੇ ਆ, ਉਹਦੀ ਤੁਰੇ ਫਿਰਦੇ। ਨਹੀਂ ਬਈ, ਨਿਹੰਗ ਸਿੰਘ ਦਾ ਰੁਤਬਾ ਬਹੁਤ ਵੱਡਾ ਆ, ਇਸ ਕਰਕੇ ਕਿਸੇ ਦੇ ਕੱਪੜਿਆਂ ਨੂੰ ਜੱਜ ਨਾ ਕਰਿਓ। ਤੇ ਬਾਕੀ
ਤੇ ਪੈ ਪੈਸੇ ਨਾਲ ਭਾਈ ਉਹਨਾਂ ਦਾ ਕੋਈ ਮੈਟਰ ਨਹੀਂ। ਕਹਿੰਦਾ ਜੇ ਮੈਂ ਰਹਿਣਾ ਹੁੰਦਾ ਸਾਊਥ ਸਾਈਡ, ਕਹਿੰਦਾ ਬਹੁਤ ਰੁਪਈਆ ਕਮਾ ਸਕਦਾ ਸੀਗਾ।
ਹਾਂ, ਕਹਿੰਦਾ ਮੈਂ ਜਿੰਨੀ ਸਟੱਡੀ ਕੀਤੀ ਆ ਮੈਂ ਬਹੁਤ ਪੈਸਾ ਕਮਾ ਸਕਦਾ ਇੱਥੋਂ ਬਾਹਰਲੇ ਦੇਸ਼ ਜਾ ਕੇ, ਮੈਨੂੰ ਆਫਰਾਂ ਬਹੁਤ ਆਉਂਦੀਆਂ ਸੀ, ਪਰ ਕਹਿੰਦਾ ਮੈਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ। ਇਹ ਗੱਲ ਬਹੁਤ ਵਧੀਆ ਲੱਗੀ। ਕਹਿੰਦਾ ਮੈਂ ਇੱਥੇ ਰਹਿਣਾ, ਇੱਥੇ ਮੈਨੂੰ ਸ਼ਾਂਤੀ ਹੈ, ਇੱਥੇ ਵਧੀਆ। ਸਰ ਦੇਖ ਲੈ ਇੰਨੀ ਕੁ ਜਗ੍ਹਾ 'ਚ ਹੁਣ ਜ਼ਿਆਦਾ ਵੱਡੀ ਥੋੜ੍ਹੀ ਜਗ੍ਹਾ ਆ, ਇੰਨੀ ਜਗ੍ਹਾ 'ਚ ਅਗਲੇ ਖੁਸ਼ ਆ, ਨਜ਼ਾਰੇ ਆ।
ਆਹ ਗੱਲ ਸਾਨੂੰ ਬਹੁਤ ਸੋਹਣੀ ਲੱਗੀ ਆ।
ਤਰੋ ਇਹਨਾਂ ਦੀ ਪਾਠਸ਼ਾਲਾ, ਆਪਾਂ ਸਕੂਲ ਕਹਿੰਦੇ, ਪਾਠਸ਼ਾਲਾ ਕਹਿੰਦੇ ਆ। ਤੇ ਆਪਾਂ ਹੁਣ ਇੱਥੇ ਵੀ ਆ ਗਏ ਆ, ਤੇ ਤੁਹਾਨੂੰ ਇਹ ਵੀ ਹੁਣ ਆਏ ਤਾਂ ਹੈਗੇ, ਇੱਕ ਵਾਰੀ ਐਕਸਪਲੋਰ ਕਰਾ ਦਿੰਦੇ ਆ, ਇਹ ਵੀ ਦਿਖਾ ਦਿੰਦੇ ਆ, ਦੇਖਦੇ ਆ ਅੰਦਰ ਕਿੱਦਾਂ ਦੀਆਂ ਕਲਾਸਾਂ, ਕੀ ਨਹੀਂ ਹੈਗਾ। ਬਾਕੀ ਤੁਸੀਂ ਦੇਖ ਸਕਦੇ ਸਕੂਲ ਦੇ ਵਿੱਚ ਬੱਚੇ ਕ੍ਰਿਕਟ ਖੇਡ ਰਹੇ ਆ, ਨਜ਼ਾਰੇ ਲੈ ਰਹੇ ਪੂਰੇ। ਛੁੱਟੀ ਹੈ ਸਕੂਲ में है?
आज गांधी जयंती है।
अच्छा, आज गांधी जयंती इसलिए छुट्टी है ना। आपकी क्लास कौन सी है? ये क्लास है नीचे जो क्लास है बनी हुई है ना, ऊपर ही बनी, अभी ऊपर लॉक लगा हुआ है ना। तो हॉस्टल रहते भी इधर ही हो?
तो हॉस्टल में रहता हूँ।
हॉस्टल किधर है आपका? वो भी इधर ही बना हुआ है। ਵੀ ਹੋਸਟਲ ਵੀ ਇੱਥੇ ਆ। ਤੇ ਕਿਆ ਬਾਤ ਹੈ, ਨਿੱਕੇ ਨਿੱਕੇ ਬੱਚਿਆਂ ਨੂੰ ਹੋਸਟਲ 'ਚ ਪਾਇਆ ਹੋਇਆ ਇਹਨਾਂ ਨੇ, ਤੇ ਆਪਣੇ ਧਰਮ ਦੇ ਬਾਰੇ ਹਨਾ ਪ੍ਰਚਾਰ ਕਰਦੇ ਆ। ਸਤਿ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਸ੍ਰੀ ਅਕਾਲ ਭਾਈ, कैसे हो सर?
बस सर बढ़िया।
इधर रहते हो आप?
आपको कैसा लगा जी Spiti का टूर?
बहुत बहुत अच्छा लगा बहुत। आप पंजाब में कहाँ थे आप?
बस मैं सर रहा था आपका जलंधर कैंट रहा जी।
जलंधर, मतलब कोई जॉब करते थे?
मैं फौज में था जी पहले, आर्मी में।
अच्छा, आर्मी में थे। इध, हो इधर के आप? तो अच्छा, यहाँ पर इधर
हाँ जी, मैं हूँ इंद्र का जी। अब रिटायर आ गया जी फौज से।
रिटायर
तो कितने? अच्छा, रिटायर हो गया अब।
हाँ जी,
अब अब लगते नहीं आप रिटायर यार। कितनी उम्र होगी आपकी?
मेरा हो गया सर चालीस साल। मैं
चालीस साल, क्या बात है यार,
चौदह
फौज में फौज में पंद्रह साल जॉब किया जी।
क्या बात है यार, बहुत अच्छा सर, बहुत अच्छा।
चौदह साल का जॉब होता है ना।
इधर मतलब मिनिस्ट्री में रहते हो आप? बहुत अच्छा लगा मेरे को।
Welcome sir, welcome.
Thank you.
Thank you sir, आप भी आना पंजाब में।
कभी आओ सर, रंगरी गाँव मेरा गाँव है रंगरी।
ਮਿੱਤਰੋ ਇਦਾਂ ਆ ਵੀ ਅੱਜ ਦਾ ਪਲਾਨ ਆਪਾਂ ਸ਼ਾਇਦ ਕੈਂਸਲ ਕਰ ਦਈਏ, ਕਿਉਂਕਿ ਜਿੱਥੇ ਆਪਾਂ ਹਿੱਕਮ ਜਾਣਾ, ਹਿੱਕਮ ਇੱਥੋਂ ਕਾਫੀ ਦੂਰ ਆ, ਤੇ ਟਾਈਮ ਨੂੰ ਦੇਖਦੇ ਆ ਸਾਰ ਸਾਨੂੰ ਲੱਗਦਾ ਆ ਵੀ ਅੱਜ ਸਾਨੂੰ ਇੱਥੇ ਹੀ ਰੁਕਣਾ ਪੈਣਾ Kaza ਦੇ ਵਿੱਚ, Spiti ਦੇ ਵਿੱਚ। ਤੇ ਫਿਰ ਕੱਲ੍ਹ ਸਵੇਰੇ ਆਪਾਂ ਨਿਕਲਾਂਗੇ। ਅੱਜ ਦਾ ਜਿਹੜਾ ਐਕਸਪਲੋਰ, ਆਪਾਂ ਹੋਰ ਵੀ ਚੀਜ਼ਾਂ ਤੁਹਾਨੂੰ ਦਿਖਾਵਾਂਗੇ, ਇਦਾਂ ਦੀ ਨਹੀਂ ਗੱਲ, ਇੱਥੋਂ ਦੀਆਂ ਲੋਕਲ ਦੀਆਂ ਹੋਰ ਚੀਜ਼ਾਂ ਤੁਹਾਨੂੰ ਦਿਖਾਵਾਂਗੇ ਅੱਜ ਦੇ Vlog ਦੇ ਵਿੱਚ। ਤੇ ਫਿਰ ਕੱਲ੍ਹ ਨੂੰ ਆਪਾਂ ਘੁੰਮਦੇ ਘੁੰਮਦੇ ਸ਼ਿਮਲੇ ਵੱਲ ਦੀ, ਨਾਰਕੰਡਾ ਵੱਲ ਦੀ ਹੋ ਕੇ ਤੇ ਆਪਾਂ ਨਿਕਲ ਜਾਣਾ, ਠੀਕ ਹੈ। ਜਿਹੜੇ ਜਿਹੜੇ ਰੂਟ ਹੈਗੇ ਹਿੱਕਮ, ਹੋਰ ਜਿਹੜੀਆਂ ਚੀਜ਼ਾਂ ਹੋਣੀਆਂ ਆ ਉਹ ਤੁਹਾਨੂੰ ਦਿਖਾਉਂਦੇ ਜਾਵਾਂਗੇ। ਬਾਕੀ ਬੱਚੇ ਆਪਣਾ ਪੂਰਾ ਇੰਜੋਏ ਕਰਦੇ ਆ, ਦੇਖ ਸਕਦੇ ਤੁਸੀਂ। ਇਹਨਾਂ ਦਾ ਹੋਸਟਲ ਵੀ ਇੱਥੇ ਆਪਣੇ ਮਾਪੇ ਤੋਂ ਦੂਰ ਆ ਰਹਿੰਦੇ ਆ, ਪਰ ਦਿਲ ਲੱਗ ਗਿਆ ਨਿਆਣਿਆਂ ਦਾ, ਕਿਆ ਬਾਤ ਹੈ। ਆਪਾਂ ਡਰੋਨ ਹੁਣ ਥੋੜਾ ਜਿਹਾ ਸਾਈਡ ਤੇ ਆ ਗਏ ਆ। ਆਹ ਦੇਖ ਲਓ ਤੁਸੀਂ ਮਿਨਿਸਟਰੀ ਇੱਧਰ ਆ, ਇੱਥੇ ਡਰੋਨ ਉਡਾ ਕੇ ਤੁਹਾਨੂੰ ਵਿਊ ਦੇ ਦਈਏ, ਕਿਉਂਕਿ ਹਨੇਰਾ ਹੋਣਾ ਮੁੜ ਕੇ, ਇਸ ਕਰਕੇ ਤੁਹਾਨੂੰ ਹੁਣ ਥੋੜੇ ਜਿਹੇ ਵਿਊ ਆਪਾਂ ਡਰੋਨ ਦੇ ਦਿਖਾ ਦਈਏ। ਬਣੇ ਰਹੋ Vlog.
ਲੋ ਮਿੱਤਰੋ, ਇਹ ਸੀ ਡਰੋਨ ਸ਼ਾਟ। I hope ਤੁਹਾਨੂੰ ਡਰੋਨ ਸ਼ਾਟ ਵਧੀਆ ਲੱਗੇ ਹੋਣੇ ਆ। ਤੇ ਟਾਈਮ ਹੋ ਗਿਆ ਜੀ ਪੰਜ ਵੱਜ ਕੇ ਬੱਤੀ ਮਿੰਟ। ਹਾਲੇ ਵੀ ਮਨਿਸਟਰੀ ਖੜੇ ਆ। ਭਾਜੀ ਹੁਣੀ ਇੱਥੇ ਬੈਠੇ ਚਾਹ ਪੀਂਦੇ, ਆਪਾਂ ਵੀ ਚਾਹ ਪੀਂਦੇ ਆ। ਸਾਡਾ ਇੱਥੋਂ ਜਿੱਦਾਂ ਜਾਣ ਨੂੰ ਦਿਲ ਨਹੀਂ ਕੀਤਾ, ਥੋੜ੍ਹਾ ਚਿਰ ਉੱਧਰ ਚੱਲ ਗਏ ਸਕੂਲ ਵੱਲ, ਬੱਚਿਆਂ ਨਾਲ ਗੱਲਬਾਤ ਕੀਤੀ ਹੈ ਨਾ। ਲੋ ਵੀ ਇੱਥੇ ਬੈਠੇ ਆ, ਚਾਹ ਪੀਣ ਲੱਗੇ ਆ ਆਪਾਂ, ਆਨੰਦ ਮਾਣ ਰਹੇ।
ਬੈਠੇ ਆ, ਦੇਖੋ ਜੀ।
ਮੁੰਡੇ ਜਾ ਨਹੀਂ ਰਹੇ ਇੱਥੋਂ, ਤੇ ਮੈਂ ਤਾਂ ਕਿਹਾ ਸੀ ਨਿਕਲੀਏਗਾ, ਪਰ ਨਿਕਲਾਂਗੇ ਗਾਂਹ, ਥੋੜ੍ਹਾ ਗਾਂਹ ਜਾ ਕੇ ਰੁਕਾਂਗੇ, ਹੈ ਨਾ ਭਾਜੀ? ਸਹੀ ਕਿ ਨਹੀਂ?
ਭਾਜੀ, ਬਹੁਤ ਜ਼ਿਆਦਾ ਅੱਗੇ ਨਹੀਂ ਜਾਣਾ ਆਪਾਂ।
ਜ਼ਿਆਦਾ ਅੱਗੇ ਨਹੀਂ ਵੀ ਆਪਾਂ ਜਿਹੜਾ ਹਿੱਕਮ ਜਿਹੜਾ ਹਿੱਕਮ ਆ ਉਹ ਉੱਥੋਂ ਸ਼ੁਰੂ ਕਰਾਂਗੇ ਆਪਾਂ ਨਾ ਕੱਲ੍ਹ ਨੂੰ ਨੈਕਸਟ Vlog. ਲਓ ਵੀ ਮਿੱਤਰੋ, ਟੋਸਟ ਆ ਗਿਆ ਆਪਣਾ, ਚਾਹ ਆ ਗਈ ਤੇ ਪੀ ਕੇ ਨਿਕਲਦੇ ਆ ਫਟਾਫਟ, ਠੀਕ ਹੈ ਜੀ। ਲਓ ਵੀ ਦੋਸਤੋ, ਕੀ ਮਿਨਿਸਟਰੀ ਤੋਂ ਨਿਕਲ ਕੇ ਛੇ ਵੱਜ ਕੇ ਗਿਆਰਾਂ ਮਿੰਟ ਤੇ ਤੇ ਹੁਣ ਸਾਡੇ ਦੋ ਦੋ ਪਲਾਨ ਆ ਸਾਡੇ। ਜਾਂ ਅਸੀਂ ਰੁਕਾਂਗੇ ਜਿੱਥੇ ਅਸੀਂ ਬੁੱਧਾ ਦਾ ਸਟੈਚੂ ਸੀਗਾ, ਉਹ ਮਤਲਬ ਕਿ ਵਿਲੇਜ ਦੇ ਵਿੱਚ ਛੋਟਾ ਜਿਹਾ ਵਿਲੇਜ ਆ, ਜਾਂ ਅਸੀਂ ਰੁਕਾਂਗੇ ਫਿਰ ਜਾ ਕੇ ਹਿੱਕਮ ਦੇ ਵਿੱਚ ਜਿੱਥੇ ਵਰਲਡ ਦਾ ਹਾਈਐਸਟ ਪੋਸਟ ਆਫਿਸ ਆ। ਉਹਦਾ ਮਤਲਬ Vlog ਆਪਾਂ ਬਣਾਵਾਂਗੇ ਕੱਲ੍ਹ ਨੂੰ, ਮਤਲਬ ਰੁਕਾਂਗੇ ਉਸ ਜਗ੍ਹਾ ਤੇ ਜਾ ਕੇ। ਬਾਕੀ ਉੱਥੇ ਦੇਖਦੇ ਕੀ ਰੈਂਟ ਆ ਰੂਮ ਦਾ, ਕੀ ਨਹੀਂ ਹੈਗਾ, ਖਾਣਾ ਪੀਣਾ ਜੋ ਵੀ ਸਾਰਾ ਤੁਹਾਨੂੰ ਦੱਸਾਂਗੇ, ਠੀਕ ਹੈ ਜੀ। ਤੇ ਬਣੇ ਰਹੋ Vlog ਦੇ ਨਾਲ। ਹੁਣ ਆਪਾਂ ਵੀਡੀਓ ਜ਼ਿਆਦਾ ਨਹੀਂ ਬਣਾਉਣੀ, ਸਿਰਫ ਦੋ ਮਿੰਟ ਦੇ ਵਿੱਚ ਮਾੜਾ ਜਿਹਾ ਸ਼ਾਟ ਲੈਣੇ ਆ। ਫਾਸਟ ਕਰਕੇ ਵੀਡੀਓ ਆਪਾਂ ਪਹੁੰਚਦੇ ਆ ਜੀ, ਤੁਹਾਨੂੰ ਦੱਸਦੇ ਆ ਆਪਾਂ ਕਿੱਥੇ ਰੁਕਣਾ ਕਿੱਥੇ ਨਹੀਂ। ਬਾਕੀ ਇਦਾਂ ਜੀ ਛੇ ਸਾਢੇ ਛੇ ਹੋ ਜਾਂਦੇ ਆ ਹਨਾ, ਹਾਲੇ ਤਾਂ ਚਲੋ ਸਾਢੇ ਕੁ ਛੇ ਹੋ ਦੇ ਲਾਗੇ ਛਾਗੇ ਟਾਈਮ ਹੋਇਆ, ਛੇ ਤੇਤੀ ਹੋ ਗਿਆ। ਜਦੋਂ ਸਾਢੇ ਕੁ ਛੇ ਹੋ ਜਾਂਦੇ, ਸ਼ਾਮ ਪੈ ਜਾਂਦੀ, ਜਿਹੜੇ ਲੋਕਲ ਦੇ ਲੋਕ ਆ ਉਹ ਘਰਾਂ 'ਚ ਵੜ ਜਾਂਦੇ, ਨਿਕਲਦੇ ਨਹੀਂ ਹੈਗੇ ਕਿਉਂਕਿ ਠੰਡ ਬਹੁਤ ਹੋ ਜਾਂਦੀ ਆ। ਤੇ ਤੁਹਾਡੇ ਸਾਹਮਣੇ ਹੀ ਆ ਰੋਡ ਖਾਲੀ ਪਏ ਬਿਲਕੁਲ।
ਇੱਦਾਂ ਹੈ ਮਿੱਤਰੋ, ਜਦੋਂ ਅੱਠ ਸਾਢੇ ਅੱਠ ਵਜੇ ਤੋਂ ਬਾਅਦ, ਸੱਤ ਸਾਢੇ ਸੱਤ ਵਜੇ ਤੋਂ ਬਾਅਦ ਤੁਹਾਡੇ ਸਾਹਮਣੇ ਰੋਡ ਖਾਲੀ ਆ, ਕੋਈ ਟਰੈਵਲ ਨਹੀਂ ਕਰਦਾ ਇੱਥੇ। ਟਰੈਵਲ ਨਾ ਕਰਨ ਦੀ ਵਜ੍ਹਾ ਇਹ ਆ, ਰੱਬ ਨਾ ਕਰੇ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਆ ਜਾਵੇ ਕੋਈ ਆਪਣੇ ਵਹੀਕਲ ਦੇ ਵਿੱਚ ਜਾਂ ਗੱਡੀ ਦੇ ਵਿੱਚ ਹਨਾ, ਤਾਂ ਤੁਹਾਨੂੰ ਹੈਲਪ ਕਰਨ ਨੂੰ ਕੋਈ ਬੰਦਾ ਨਹੀਂ ਮਿਲਣਾ, ਨਾ ਇੱਥੇ ਕੁਛ ਹੈਗਾ ਆ। ਠੀਕ ਹੈ ਜੀ, ਤੇ ਇਸ ਕਰਕੇ ਇਹ ਰਿਸਕ ਕਦੇ ਨਹੀਂ ਲੈਣਾ ਤੁਸੀਂ। ਤੇ ਹੁਣ ਤਾਂ ਚਲੋ ਸਾਡਾ ਤਾਂ ਜਿਹੜਾ ਲੋਕੇਸ਼ਨ ਰਹਿ ਗਈ ਆ, ਦੇਖ ਸਕਦੇ ਤੁਸੀਂ ਤੇਰਾਂ ਕਿਲੋਮੀਟਰ ਰਹਿ ਗਿਆ ਸਾਰਾ ਹਿੱਕਮ ਜਿੱਥੇ ਅਸੀਂ ਰੁਕਣਾ ਆ। ਤੇ ਤੁਸੀਂ ਇੱਦਾਂ ਰਾਤ ਨੂੰ ਬਿਲਕੁਲ ਨਹੀਂ ਤੁਰਨਾ, ਇਸ ਚੀਜ਼ ਦਾ ਧਿਆਨ ਰੱਖਣਾ ਕਿਉਂਕਿ ਬਿਲਕੁਲ ਖਾਲੀ ਪਿਆ ਸਾਰਾ ਰੋਡ। ਤੁਹਾਨੂੰ ਦਿਖਾ ਵੀ ਦਿੰਦੇ ਆ, ਦੇਖ ਲਓ ਯਾਰ। ਆਰਮੀ ਵਾਲੇ ਭਰਾ ਸਾਨੂੰ ਮਿਲੇ ਤੇ ਸਾਨੂੰ ਡਰ ਲੱਗ ਗਿਆ ਕਿ ਇੰਨੇ ਬੰਦੇ ਇੱਕਦਮ ਰੋਡ ਤੇ ਖੜੇ ਮਿਲੇ, ਭਰਾਵਾ ਡਰ ਗਏ ਅਸੀਂ ਤਾਂ। ਹੋਰ ਸਰ ਠੀਕ ਹੋ? ਕਿੱਦਾਂ ਭਾਜੀ?
ਸਤਿ ਸ੍ਰੀ ਅਕਾਲ ਜੀ।
ਭਾਈ ਤੁਸੀਂ ਡਰਾ ਹੀ ਦਿੱਤਾ ਭਾਈ, ਡਰਾ ਹੀ ਦਿੱਤਾ, ਅਸੀਂ ਡਰ ਗਏ ਕਿ ਬੰਦੇ ਇੰਨੇ ਸਾਨੂੰ ਪੈਣ
ਅਸੀਂ ਤਾਂ ਇੱਕ ਬੰਦੇ ਘੇਰ ਲਿਆ।
ਪੀ ਬੀ ਜ਼ੀਰੋ ਅੱਠ ਗੁਰਦਾਸਪੁਰ।
ਲੱਗੇ। ਨਹੀਂ, ਪੰਜਾਬ ਜਲੰਧਰ ਆ ਭਾਈ, ਜਲੰਧਰ ਜਲੰਧਰ।
ਨਹੀਂ ਨਹੀਂ ਭਾਜੀ, ਜਲੰਧਰ।
ਅੱਛਾ, ਜਲੰਧਰ ਦੇ।
ਤੇ ਸਾਡੇ ਸਾਡੇ ਏਰੀਏ ਤੇ ਬੜੀ ਦੂਰੋਂ ਆਏ ਤੁਸੀਂ?
ਲਓ ਜੀ, ਸਾਡੇ ਭਰਾ ਮਿਲ ਗਏ
ਭਾਈ, ਕਿਹੜਾ
ਆਏ ਵੀ
ਸਾਨੂੰ
ਏਰੀਆ ਤੁਹਾਡਾ?
ਮੈਂ
ਯਾਰ ਮੁਕੇਰੀਆਂ ਤੋਂ।
ਪੰਜਾਬੀ।
ਤਰਨ ਤਾਰਨ ਜੀ,
ਹਾਂਜੀ,
ਆਈ ਮੁਕੇਰੀਆਂ।
ਤਰਨ ਤਾਰਨ।
ਓਹੋ, ਤਰਨ ਤਾਰਨ।
ਭਾਊ ਭਾਊ ਐ ਭਾਊ।
ਬਾਬੂ ਬਾਬੂ ਨਹੀਂ ਆ
ਹਾਂਜੀ।
ਬੜੀ ਦੂਰ ਮਾਰ ਮਾਰੀ ਏ।
ਭਾਜੀ।
ਬਾਈ ਜੀ ਤੁਹਾਡੇ ਪਿੱਛੇ ਪਿੱਛੇ।
ਹਾਂ ਭਾਜੀ, ਚਲੋ ਛੱਡੋ, ਮੇਨ ਕੰਮ ਦੀ ਗੱਲ ਕਰੋ।
ਭਾਈ, ਜਿੱਦਾਂ ਤੁਸੀਂ ਖੜੇ ਸੀ ਨਾ, ਇਹ ਘਬਰਾ ਗਏ ਸੀ, ਮੈਂ ਕਿਹਾ ਕੋਈ ਰੋਕਣ ਲੱਗਾ ਸਾਨੂੰ।
ਉਹ ਨਹੀਂ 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 ਨਹੀਂ, ਇਹ ਸਾਡੀ ਇੱਦਾਂ ਹੀ
ਭਾਜੀ, ਆਪਾਂ ਅੱਗੇ ਸਟੇ ਕਰਨਾ ਕਿੱਥੇ ਕਰੀਏ?
ਤੇ ਤਾਂ ਅੱਗੇ ਉਹ ਲਾਸਟ ਤੇ ਆ।
ਸਟੇ ਥੱਲੇ ਹੈ, ਥੱਲੇ ਵੀ ਹੋ ਸਕਦਾ ਉਹਨਾਂ ਨਾ, ਇਹ
ਨਹੀਂ ਨਹੀਂ ਨਹੀਂ,
ਪੋਸਟ ਜਿੱਥੇ ਪੋਸਟ ਆਫਿਸ ਆ ਨਾ, ਉੱਥੇ ਹੈ ਨਾ, ਉੱਥੇ ਘਰ ਘੁਰ
ਰੋਡ ਤੇ ਪੈ ਜਾ, ਅੱਗੇ ਹੋਟਲ ਹੈ। ਹਾਂ,
ਹਾਂ, ਉਹ ਉਧਰ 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 ਸਿੱਧਾ ਰੋਡ ਤੇ ਛੱਡਿਓ।
ਹੈਗੇ ਨਾ ਭਾਈ।
ਉਹ ਆਫਿਸ ਆ ਗਿਆ।
ਭਾਈ ਰੋਟੀ ਪਾਣੀ ਆਇਆ ਤੁਹਾਡਾ, ਕੀ ਚੱਕਰ ਕੀ
ਆਹੋ,
ਹਾਂਜੀ ਹਾਂਜੀ,
ਸੀ?
ਰੋਟੀ ਪਾਣੀ ਹੈ।
ਲਓ ਜੀ, ਭਾਜੀ ਹੁਣੀ ਆਪਣੇ ਪੰਜਾਬ ਦੇ ਫੌਜੀ।
ਖਾਓਗੇ?
ਬਸ ਧੰਨਵਾਦ ਭਾਈ, thank you ਯਾਰ, ਪੁੱਛ ਲਿਆ ਦਿੰਨੇ, ਬਹੁਤ ਬਹੁਤ ਖੁਸ਼ੀ ਹੋਈ ਭਾਈ ਮਿਲ ਕੇ।
ਠੀਕ ਹੈ ਭਾਈ।
ਇੱਥੇ ਪੱਕੇ ਹੁੰਨੇ ਭਾਈ ਤੁਸੀਂ?
ਚੰਗਾ ਭਾਈ।
ਨਹੀਂ, ਟ੍ਰੇਨਿੰਗ ਕਰਨੀ ਆਉਂਦੇ ਆ।
ਇਦਾਂ ਹੀ ਡਰੇ।
ਅੱਛਾ, ਥੋੜੇ ਟਾਈਮ ਲਈ ਆਏ, ਠੀਕ ਹੈ, ਓਕੇ।
ਚਲੋ ਠੀਕ ਆ ਭਾਈ, ਸਤਿ ਸ੍ਰੀ ਅਕਾਲ।
ਫਾਈਨਲੀ ਆਪਾਂ ਪਹੁੰਚ ਗਏ ਹਿੱਕਮ, ਵਰਲਡ ਦਾ ਹਾਈਐਸਟ ਪੋਸਟ ਆਫਿਸ। ਉਹ ਸਾਨੂੰ ਆਪਾਂ ਸਵੇਰੇ ਦਿਖਾਵਾਂਗੇ, ਹੁਣ ਤਾਂ ਸਾਨੂੰ ਵੀ ਨਹੀਂ ਦੀਦਾ ਹੈਗਾ। ਜਿੱਦਾਂ ਦੇ ਹਾਲਾਤ ਅਸੀਂ ਰਸਤੇ ਮਸੀ ਲੱਭ ਲੱਭ ਕੇ ਆਏ, ਤੁਹਾਨੂੰ ਕੀ ਦੱਸੀਏ। ਦੇਖ ਸਕਦੇ ਤੁਸੀਂ ਕੱਚੇ ਰਾਹ ਆ, ਬੁਰੇ ਹਾਲ ਆ, ਕੋਈ ਇਧਰੋਂ ਆਉਂਦਾ, ਕੋਈ ਇਧਰੋਂ ਆਉਂਦਾ ਰਸਤਾ।
ਨੀ ਤੈਨੂੰ ਕੀ ਦੱਸ।
ਤੇ ਹੁਣ ਆਪਾਂ ਕਮਰਾ ਕਮਰਾ ਦੇਖੀਏ ਇੱਥੇ, ਫਿਰ ਤੁਹਾਨੂੰ ਦੱਸਦੇ ਕਿੰਨੇ ਦਾ ਮਿਲਿਆ, ਕਿੰਨੇ ਦਾ ਨਹੀਂ। ਬਾਕੀ ਤੁਹਾਨੂੰ ਪੈਟਰੋਲ ਵੀ ਦੱਸਦੇ ਆ ਆਪਾਂ, ਤੁਹਾਨੂੰ Kaza ਤੱਕ ਦਾ ਦੱਸ ਦੇਣਾ ਪੈਟਰੋਲ ਕਿੰਨਾ ਆ, ਕਿੰਨਾ ਲੱਗਾ ਹਨਾ, ਕਿਉਂਕਿ ਗਾਂਹ ਦਾ ਫਿਰ ਦੱਸਾਂਗੇ, ਲੰਬਾ ਚੌੜਾ ਕੰਮ ਹੋਣਾ। ਪੰਜਾਬ ਟੂ Kaza ਤੱਕ ਦਾ ਪਤਾ ਕਿੰਨਾ ਤੇਲ ਲੱਗ ਗਿਆ ਤੇ ਕਿੰਨੀਆਂ ਪਰਚੀਆਂ ਪਈਆਂ, ਕਿੰਨੇ ਟੋਲ ਪਲਾਜ਼ਾ, ਉਹ ਤੁਹਾਨੂੰ ਆਪਾਂ ਕਲੀਅਰ ਕਰ ਦੇਣਾ ਆਹ ਬਲੌਗ 'ਚ। ਬਾਕੀ ਦਾ ਫਿਰ ਚੱਲੀ ਜਾਣਾ ਕੰਮ। ਦੇਖ ਲਓ, ਬੰਦਾ ਵਿਚਾਰਾ ਸਾਡਾ ਮੋਹਰੇ ਜਾ ਕੇ ਰਾਸਤਾ ਦੱਸਣ ਤੇ ਸਮਝ ਨਹੀਂ ਆਉਂਦੀ ਰਾਸਤਾ ਕੀ ਆ। ਦੇਖੋ, ਉਹ ਕਹਿੰਦਾ ਰੁਕ ਜਾਓ, ਜ਼ਿਆਦਾ ਡਾਊਨ ਕਰਤੀ ਯਾਰ, ਰਾਹ ਹੀ ਨਹੀਂ, ਹੱਦ ਦੀ ਗੱਲ ਆ ਭਾਜੀ।
ਡਾਊਨ ਕਰ ਲੈਣਾ ਭਾਈ।
ਆਹ ਦੇਖ ਲਓ ਭਾਜੀ, ਇਹ ਆ ਰਾਹ ਥੋੜੀ ਰਾਹ ਆ ਇਹ, ਗੱਡੀ ਜਾਂਦੀ। ਮਿੱਤਰੋ, ਇੱਥੇ ਰੁਕੇ ਹੋਏ ਆ, ਕਿੱਦਾਂ ਅਲੱਗ-ਅਲੱਗ ਘਰ ਬਣੇ ਹੋਏ ਆ ਯਾਰ, ਹੁਣ ਸਮਝ ਨਹੀਂ ਆਉਂਦੀ, ਕੋਈ ਬੂਹਾ ਵੀ ਨਹੀਂ ਖੋਲਦਾ ਪਿਆ। ਠੰਡ ਵੀ ਬਹੁਤ ਜ਼ਿਆਦਾ ਆ, ਇਦਾਂ ਔਖਾ ਆ ਕੰਮ। ਇੱਕ ਏਅਰਟੈਲ ਦੀ ਰੇਂਜ ਵੀ ਹੈ ਨਹੀਂ, ਜੀਓ ਦੀ ਹੈਗੀ, ਇੰਨਾ ਸ਼ੁਕਰ ਜੀਓ ਦੀ ਹੈਗੀ ਆ ਇੱਥੇ। ਚਲੋ ਪਤਾ ਕਰਦੇ ਆ ਕਿਸੇ ਲੋਕਾਂ ਦੇ ਘਰੋਂ ਘਰੀ ਜਾਂਦੇ ਆ, ਫਿਰ ਤੁਹਾਨੂੰ ਦੱਸਦੇ ਆ ਕਿੱਦਾਂ ਕਿੱਦਾਂ ਨਹੀਂ ਪ੍ਰੋਗਰਾਮ। ਹਵਾ ਦੇ ਲਓ, ਅੱਧੀ ਰਾਤ ਨੂੰ ਵੀ ਚੱਲਣ ਦੀ ਆ, ਝੰਡਿਆਂ ਤੋਂ ਅੰਦਾਜ਼ਾ ਲਾ ਸਕਦੇ ਤੁਸੀਂ। ਅੱਠ ਸਾਢੇ ਅੱਠ ਹੋ ਗਏ ਆ, ਸਾਨੂੰ ਕੋਈ ਰੂਮ ਨਹੀਂ ਮਿਲਦਾ ਪਿਆ ਇੱਥੇ ਪੋਸਟ ਆਫਿਸ ਦੇ ਵਿੱਚ। ਤੇ ਹੈਗਾ ਪਿੰਡ ਛੋਟਾ ਜਿਹਾ ਹੈ, ਭਾਜੀ ਹੁਣੀ ਗਏ ਆ ਪਤਾ ਕਰਨ, ਤੇ ਬਹੁਤ ਮੰਦਾ ਹਾਲ ਆ, ਹਿਸਾਬ ਲਾ ਲਓ। ਅੱਖਾਂ ਵੀ ਦੁਖਣ ਦੀਆਂ ਆ, ਬੁਰਾ ਹਾਲ ਆ, ਨੀਂਦਾਂ ਪੂਰੀਆਂ ਨਹੀਂ ਹੋਈਆਂ। ਕਮਰੇ ਲੈ ਤਾਂ ਲਈਦੇ ਪਰ ਨੀਂਦ ਨਹੀਂ ਪੂਰੀ ਹੁੰਦੀ। ਬਲੌਗ ਐਡਿਟ ਕਰਕੇ ਪਾਉਣਾ ਬਹੁਤ ਜ਼ਿਆਦਾ ਮਿਹਨਤ ਵਾਲਾ ਕੰਮ ਆ। ਅੱਜ ਆਪਾਂ ਪਾਉਣਾ ਨਹੀਂ ਹੈਗਾ, ਅੱਜ ਆਪਾਂ ਲੇਟ ਪਾਵਾਂਗੇ ਜਾਂ ਸਵੇਰੇ ਪਾਵਾਂਗੇ, ਤਾਂ ਕਰਕੇ ਫਿਰ ਇਹ ਕਮਰਾ
ਹਾਂ, ਪਰ ਘੁੰਮ ਕੇ ਜਾਣਾ ਪੈਣਾ ਉੱਪਰ, ਬਾਹਲਾ ਹੀ ਆਫ ਰੋਡ।
ਤੇ ਕੀ ਮੰਗਿਆ ਭਾਈ ਉਹਨਾਂ ਪ੍ਰਾਈਸ?
ਪ੍ਰਾਈਜ਼ ਰਹਿਣ ਨੂੰ ਮਿਲਦੇ,
ਪ੍ਰਾਈਜ਼ ਦਾ ਕੋਈ ਨਹੀਂ, ਰਹਿਣ ਨੂੰ ਮਿਲਿਆ, ਸਹੀ ਗੱਲ ਆ ਭਰਾਵਾ।
ਨਹੀਂ ਮਿਲ ਰਿਹਾ।
ਚਲੋ ਮਿਲ ਗਿਆ ਇੰਨਾ ਬਹੁਤ ਸ਼ੁਕਰ। ਚਲੋ ਦੇਖਦੇ ਜਾ ਕੇ। ਇੰਨਾ ਮੰਦਾ ਹਾਲ ਹੋ ਗਿਆ, ਸਾਨੂੰ ਰਾਸਤਾ ਨਹੀਂ ਲੱਭਦਾ। ਹੋਟਲ ਜਿਹੜਾ ਪਤਾ ਕਰਕੇ ਸਾਨੂੰ ਉਹਦਾ ਰਾਹ ਹੀ ਨਹੀਂ ਮਿਲਣ ਦਿਆ ਸੀ। ਹੁਣ ਅੰਕਲ ਲੋਕਲ ਦੇ ਇੱਥੇ ਦੇ, ਇਹ ਸਾਨੂੰ ਲੈ ਕੇ ਚੱਲੇ ਉੱਥੇ ਛੱਡਣ। ਇਦਾਂ ਦੇ ਰਾਸਤੇ ਆ, ਬਹੁਤ ਯਾਰ ਔਖਾ, ਇੱਕ ਠੰਡ ਬਹੁਤ, ਇੱਕ ਤੁਰ ਵੀ ਨਹੀਂ ਹੁੰਦਾ, ਸਾਹ ਬਹੁਤ ਚੜਦਾ ਹੈ। ਬਹੁਤ ਬਹੁਤ ਧੰਨਵਾਦ, ਆਪਨੇ ਇਤਨਾ ਹਮਾਰੇ ਲਈ ਕੀਆ ਹੈ। ਯਾਰ ਇੱਧਰਲੇ ਲੋਕ ਹੈਲਪਫੁਲ ਬਹੁਤ ਆ। ਮਤਲਬ ਕਹਿਣ ਦਾ ਭਾਵ ਇਦਾਂ ਨਹੀਂ, ਇਹ ਵੀ ਹਿਮਾਚਲ 'ਚ ਹੀ ਪੈਂਦਾ ਆ, ਪਰ ਗੱਲ ਜਿਹੜਾ ਹਿਮਾਚਲ ਦਾ ਵੀ ਫਰਕ ਹੁੰਦਾ। ਮੰਡੀ ਸਾਈਡ ਜਾਈਏ ਗੱਲ ਹੋਰ ਹੋ ਜਾਂਦੀ ਆ, ਮਨਾਲੀ ਸਾਈਡ ਜਾਈਏ ਗੱਲ ਹੋਰ ਹੁੰਦੀ, ਇੱਧਰਲੀ ਸਾਈਡ ਆਉਂਗੇ Kaza Spiti ਹਨਾ ਜਿੱਦਾਂ, ਇੱਧਰਲੇ ਲੋਕ ਬਹੁਤ ਵਧੀਆ, ਬਹੁਤ ਹੈਲਪ ਹੈਲਪਫੁਲ ਆ ਯਾਰ। ਉੱਦਾਂ ਹੀ ਬੰਦੇ ਸੁਭਾਅ ਠੰਡੇ ਬੰਦੇ ਬਹੁਤ ਆ। ਲਓ ਮਿੱਤਰੋ, ਸਾਰਿਆਂ ਸਮਾਨ ਚੱਕ ਲਿਆ ਰੂਮ 'ਚ ਲਿਜਾਣ ਲਈ। ਟੈਂਪਰੇਚਰ ਇੱਥੇ ਹੋਇਆ ਛੇ, ਠੰਡੀ ਹਵਾ ਚੱਲ ਰਹੀ ਪੂਰੀ ਐਨ ਸੀਨਾ ਚੀਰਨ ਵਾਲੀ। ਤੇ ਦੇਖਦੇ ਆ ਕਿੱਦਾਂ ਦਾ ਰੂਮ ਆ, ਕਿੱਦਾਂ ਦਾ ਨਹੀਂ, ਤੇ ਪੈਸੇ ਵੀ ਦੱਸ ਦੇ।
ਆਪਣੇ ਸਮੀਰ।
ਮਿੱਤਰੋ, ਦੇਖ ਸਕਦੇ ਤੁਸੀਂ ਹੋਮ ਸਟੇ ਸਾਨੂੰ ਮਿਲੀ ਹੋਈ ਆ, ਬਾਹਰੋਂ ਇਦਾਂ ਦੀ ਆ ਕੁਛ। ਲਓ ਵੀ ਮਿੱਤਰੋ, ਤੁਹਾਨੂੰ ਰੂਮ ਦਾ ਟੂਰ ਦਈਏ। ਦੇਖ ਸਕਦੇ ਤੁਸੀਂ ਆਹ ਰੂਮ ਆ, ਇਦਾਂ ਹੀ ਇੱਥੇ ਰੂਮ ਹੁੰਦੇ ਆ, ਠੀਕ ਆ ਜੀ। ਤੇ ਇਹੀ ਰੂਮ ਇੱਥੇ ਕਾਮਯਾਬ ਆ ਠੰਡ ਦੇ ਵਿੱਚ। ਦੇਖ ਲਓ ਮਿੱਤਰੋ, ਕੋਈ ਪੱਖਾ ਨਹੀਂ ਇੱਥੇ ਆ। ਗਰਮੀਆਂ ਟਾਈਮ 'ਚ ਗਰਮੀਆਂ ਟਾਈਮ ਟਾਈਮ 'ਚ ਵੀ ਠੰਡ ਬਹੁਤ ਜ਼ਿਆਦਾ ਆ, ਠੀਕ ਆ, ਬੁਰਾ ਹਾਲ ਆ, ਕੋਈ ਪੱਖਾ ਨਹੀਂ ਲੱਗਦਾ ਇੱਥੇ, ਬਰਫ਼ ਬਹੁਤ ਜ਼ਿਆਦਾ ਪੈਂਦੀ ਸਿਆਲਾਂ ਦੇ ਵਿੱਚ। ਲਓ ਮਿੱਤਰੋ, ਜਿਹੜਾ ਰੂਮ ਦਾ ਰੇਟ ਆ ਪਹਿਲਾਂ ਬਹੁਤ ਜ਼ਿਆਦਾ ਸੀਗਾ, ਪੰਜ ਹਜ਼ਾਰ ਰੁਪਏ ਸੀਗਾ। ਬਾਰਗੇਨਿੰਗ ਕਰਕੇ ਆਪਾਂ ਪੱਚੀ ਸੌ ਰੁਪਏ ਤੇ ਆ ਗਏ ਆ। ਤੇ ਪੱਚੀ ਸੌ ਰੁਪਏ 'ਚ ਇੱਕ ਸਾਈ ਰੂਮ ਲੈ ਲਿਆ, ਬਹੁਤ ਵਧੀਆ, ਠੀਕ ਆ ਪੱਚੀ ਸੌ ਦੇ ਹਿਸਾਬ ਨਾਲ, ਅਗਲਿਆਂ ਨੇ ਵੀ ਕੁਝ ਕਮਾਉਣਾ ਹੁੰਦਾ, ਪਰ ਪੰਜ ਹਜ਼ਾਰ ਸਾਨੂੰ ਜ਼ਿਆਦਾ ਲੱਗਦਾ ਸੀ। ਇੱਥੇ ਤੁਹਾਨੂੰ ਮੈਂ ਟੋਇਲਟ ਦਿਖਾਉਣਾ ਚਾਹੁੰਦਾ ਆ ਵੀ ਆਪਣੀ ਟੋਇਲਟ ਕਿੱਦਾਂ ਦੀ ਹੁੰਦੀ ਆ ਤੇ ਇੱਥੇ ਟੋਇਲਟ ਕਿੱਦਾਂ ਦੀ ਆ। ਦੇਖੋ, ਇਹ ਆਹ ਹੈ ਜੀ ਟੋਇਲਟ, ਠੀਕ ਹੈ ਜੀ। ਇਹਦੇ ਵਿੱਚ ਸਭ ਕੁਝ ਮਿੱਟੀ ਮੁੱਟੀ ਪਈ ਆ, ਇੱਥੇ ਕਰਨੀ ਪੈਂਦੀ ਆ, ਠੀਕ ਆ। ਇੱਥੋਂ ਫਿਰ ਮੁੜ ਕੇ ਆਹ ਮਿੱਟੀ ਪਈ ਆ, ਭਰ ਕੇ ਉੱਪਰ ਸਾਈਡ ਦਿਓ। ਆਹ ਸਿਸਟਮ ਆ, ਇੱਥੋਂ ਸਾਰਾ ਖਾਲੀ। ਇਹ ਆਪਣੇ ਵਾਲੀਆਂ ਟੋਇਲਟਾਂ ਇੱਥੇ ਨਹੀਂ ਮਿਲਣੀਆਂ, ਇਹਦਾ ਐਡਜਸਟ ਕਰਨਾ ਹੀ ਪੈਣਾ ਸਾਨੂੰ। ਮਿੱਤਰੋ, ਇਦਾਂ ਆ ਵੀ ਕੰਮ ਬਹੁਤ ਔਖਾ ਆ। ਤੁਹਾਨੂੰ ਸੀਟ ਦਿਖਾਈ ਦਿੱਤੀ ਟੋਇਲਟ ਵਾਲੀ। ਹੁਣ ਅਸੀਂ ਬਾਥਰੂਮ ਕਰਨ ਬਾਹਰ ਆਏ ਆ, ਉੱਪਰੋਂ ਇੰਨੀ ਠੰਡ, ਪਾਣੀ ਤੱਕ ਵੀ ਹੈ ਨਹੀਂ ਉੱਥੇ। ਤੇ ਕਿੱਦਾਂ ਹੁਣ ਸਾਨੂੰ ਇਹ ਟੈਨਸ਼ਨ ਪਈ ਸਵੇਰੇ ਸਵੇਰੇ ਫਟਾਫਟ ਇੱਥੋਂ ਨਿਕਲੀਏ ਗਾਂਹ ਤਾਂ ਫੇਰ ਹੀ ਹਲਕੇ ਫੁਲਕੇ ਆਵਾਂਗੇ। ਇੱਥੇ ਤਾਂ ਕੰਮ ਔਖਾ ਹੀ ਲੱਗਦਾ ਵੀ ਆਪਾਂ ਕਿੱਦਾਂ ਕਰਾਂਗੇ ਐਡਜਸਟ, ਉਹ ਪਤਾ ਨਹੀਂ ਹੁਣ ਕੀ ਬਣਨਾ ਕੀ ਨਹੀਂ। ਸੁੰਨ ਪਈ ਪਈ ਦੇਖੋ, ਪਿੰਡ ਆ ਯਾਰ। ਮਿੱਤਰੋ, ਰਾਤ ਨੂੰ ਆਪਣੀ ਚਾਹ ਆ ਗਈ ਜੇ, ਦੇਖ ਸਕਦੇ ਤੁਸੀਂ, ਚਾਹ ਪੀਵਾਂਗੇ, ਆਨੰਦ ਮਾਣਾਂਗੇ ਆਪਣਾ ਪੂਰਾ। ਭਾਜੀ ਦੇਖੋ, ਸੱਚ ਦੱਸਿਓ, ਜਿਹੜਾ ਆਹ ਨਜ਼ਾਰਾ ਨਾ ਇਦਾਂ ਬਹਿ ਕੇ, ਉਹ ਤਾਂ ਆਪਾਂ ਵਧੀਆ ਵਧੀਆ ਹੋਟਲਾਂ 'ਚ ਰੁਕ ਗਏ ਆਏ, ਹੈਗਾ ਜਾਂ ਨਹੀਂ? ਨਹੀਂ ਹੈਗਾ ਨਾ? ਵਾਕਈ ਯਾਰ ਅਲੱਗ ਫੀਲ ਆ ਨਾ ਭਾਜੀ। ਲਓ ਜੀ, ਚਾਹ ਆ ਗਈ ਆਪਣੀ।
ਰੱਬ ਨਾ ਕਰੇ ਇਹ ਗੱਲ ਸੁਣ ਲਓ ਜੀ, ਰੱਬ ਨਾ।
ਮੈਂ ਹੱਕ 'ਚ ਨਹੀਂ ਸੀਗਾ ਕਿਉਂਕਿ ਭੁੱਖ ਬਹੁਤ ਲੱਗੀ ਹੋਈ ਆ, ਖਾ ਹੀ ਲੈਨੇ ਮੈਗੀ ਥੋੜੀ ਜੀ। ਲੋ ਮਿੱਤਰੋ, ਬਾਕੀ ਦਾ ਤੁਹਾਨੂੰ ਕਿਹਾ ਸੀਗਾ ਆਪਾਂ Punjab to kaza Spiti ਤੱਕ ਦਾ ਕਿੰਨਾ ਖਰਚਾ ਤੇਲ ਦਾ। ਸਾਡੀ ਪੈਟਰੋਲ ਗੱਡੀ, ਸਾਡਾ ਮੋਟਾ ਮੋਟਾ ਸਿੱਧਾ ਹਿਸਾਬ ਲਾਈਏ ਪੰਤਾਲੀ ਸੌ ਚੁਤਾਲੀ ਸੌ ਦਾ ਤੇਲ ਲੱਗ ਗਿਆ। ਜੇ ਆਪਾਂ ਟੋਲ ਪਲਾਜ਼ੇ ਦੀ ਗੱਲ ਕਰੀਏ, ਸੱਤ ਅੱਠ ਟੋਲ ਪਲਾਜ਼ੇ ਆਉਂਦੇ ਆ, ਹੁਣ ਸਾਨੂੰ ਥੋੜਾ ਯਾਦ ਭੁੱਲ ਗਿਆ, ਸੱਤ ਅੱਠ ਆਉਂਦੇ ਆ ਮਨਾਲੀ ਤੱਕ, ਉਹਦੇ ਵਿੱਚੋਂ ਦੋ ਤਿੰਨ ਤਾਂ ਬੰਦ ਆ, ਠੀਕ ਹੈ ਜੀ। ਤੇ ਮੋਟਾ ਮੋਟਾ ਲਾ ਲਓ ਇੱਕ ਪਾਸੇ ਦਾ ਪੰਜ ਤੋਂ ਪੰਜ ਸੌ ਤੋਂ ਛੇ ਸੌ ਰੁਪਏ ਦੇ ਵਿੱਚ ਵਿੱਚ ਖਰਚਾ ਆਉਂਦਾ, ਪੰਜ ਸੌ ਤੋਂ ਛੇ ਸੌ ਦੇ ਵਿੱਚ ਵਿੱਚ ਇੱਕ ਪਾਸੇ ਦਾ। ਤੇ ਆਉਣ ਜਾਣ ਦੇਖ ਲਓ ਤੁਸੀਂ, ਡਬਲ ਤੋਂ ਥੋੜਾ ਘੱਟ ਰੱਖ ਲਓ, ਕਿਉਂਕਿ ਜਿੱਦਾਂ ਮੰਨ ਲਓ ਜੇ ਇੱਕ ਸੌ ਰੁਪਏ ਇੱਕ ਪਾਸੇ ਦਾ, ਡਬਲ ਡਬਲ ਡੇਢ ਸੌ ਬਣਦਾ ਹੁੰਦਾ। ਬਾਕੀ ਤੁਸੀਂ ਮਨਾਲੀ ਤੋਂ ਆਉਂਦੇ ਆ Kaza Spiti ਤਾਂ ਤੁਹਾਨੂੰ ਕੋਈ ਟੋਲ ਟੈਕਸ ਨਹੀਂ ਪੈਣਾ, ਸਿਰਫ ਤੁਹਾਨੂੰ ਦੋ ਸੌ ਰੁਪਈਆ ਪਰਚੀ ਕਟਾਉਣੀ ਪੈਣੀ ਜਦੋਂ ਤੁਸੀਂ ਐਂਟਰ ਮਾਰਨਾ ਨਾ ਉੱਪਰ ਜਾ ਕੇ, ਅਲੱਗ ਅਲੱਗ ਇਹਦੇ ਹੁੰਦੇ ਆ। ਉਦੋਂ ਬਾਅਦ ਤੁਹਾਨੂੰ ਕੋਈ ਟੋਲ ਪਲਾਜ਼ਾ ਹਾਲੇ ਤੱਕ ਕੋਈ ਨਹੀਂ ਆਇਆ। ਬਾਕੀ ਗਾਂਹ ਜਾਵਾਂਗੇ ਆਪਾਂ, ਹੁਣ ਸਾਡਾ ਜਿਹੜਾ ਅਗਲਾ ਟੂਰ ਹੋਣਾ ਆ ਇੱਥੋਂ ਹਾਈਐਸਟ ਜਿਹੜੀ ਹਾਈਐਸਟ ਪੋਸਟ ਆਫਿਸ ਆ ਨਾ ਬਣਿਆ ਹੋਇਆ, ਉਹਦੇ ਬਿਲਕੁਲ ਲਾਗੇ ਆਪਾਂ ਰੂਮ ਲਿਆ ਹੋਇਆ, ਠੀਕ ਹੈ ਜੀ।
ਇੱਕ ਰੂਮ ਦਾ ਉਹ ਭੈਣ ਦੀ ਯਾਰ।
ਤੇ ਬਾਕੀ ਇੱਦਾਂ ਇੱਥੋਂ ਨਿਕਲਾਂਗੇ ਸ਼ਿਮਲਾ ਵੱਲ ਨੂੰ, ਰਾਸਤੇ ਜੋ ਜੋ ਆਉਂਦਾ ਉਹ ਸਾਰਾ ਆਪਾਂ ਇਹ ਕੀ ਕਹਿੰਦੇ ਹੁੰਦੇ ਐਕਸਪਲੋਰ ਕਰਦੇ ਜਾਵਾਂਗੇ, ਉਹ ਤੁਹਾਨੂੰ ਦੱਸਾਂਗੇ। ਮਿਲਾਂਗੇ ਨੈਕਸਟ Vlog, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।